ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਚਲੰਤ ਮੁੱਦਿਆਂ ਤੇ, ਖਾਸ ਕਰਕੇ ਰਾਜਨੀਤੀ ਨਾਲ ਜੁੜੇ ਹੋਏ। ਚੋਣਾਂ ਦੇ ਮਾਹੌਲ ਵਿੱਚ ਕਾਫੀ ਕੁਝ ਚੱਲ ਰਿਹਾ ਹੈ ਔਰ ਇਸ ਚੱਲਣ ਦੇ ਦੌਰਾਨ aam aadmi party ਦੀ ਸਰਕਾਰ ਨੂੰ ਪੰਜਾਬ ਦੇ ਅੰਦਰ ਇੱਕ ਸਵਾਲ ਹੋ ਰਿਹਾ, ਉਹ ਕਰ ਰਹੀਆਂ ਨੇ ਬੀਬੀਆਂ ਕਿ ਹਜ਼ਾਰ ਹਜ਼ਾਰ ਰੁਪਈਆ ਕਿੱਥੇ ਹੈ, ਤੇ ਉਮੀਦਵਾਰ ਜਿਹੜੇ ਆਪ ਦੇ ਖੜੇ ਨੇ ਉਹ ਜਵਾਬ ਕੀ ਦੇ ਰਹੇ ਨੇ, ਦਲੀਲ ਕੀ ਰੱਖ ਰਹੇ ਨੇ। ਜੇਕਰ ਬੀਬੀਆਂ ਨੂੰ ਹਜ਼ਾਰ ਨਹੀਂ ਦਿੱਤਾ ਗਿਆ ਤੇ ਉਸ ਦੇ ਪਿੱਛੇ ਕਿਹੜਾ ਹਵਾਲਾ ਦੇ ਰਹੇ ਨੇ ਕਿ ਅਸੀਂ ਇਸ ਪਾਸਿਓਂ ਵੀ ਤਾਂ ਤੁਹਾਡਾ ਭਲਾ ਕੀਤਾ ਨਾ। ਇਸ ਦੇ ਉੱਤੇ ਗੱਲ ਕਰਾਂਗੇ ਕਿ ਉਹਨਾਂ ਦੀ ਦਲੀਲ 'ਚ ਕਿੰਨਾ ਦਮ ਹੈ, ਕਿ ਬੀਬੀਆਂ ਇਸ ਦੇ ਨਾਲ ਸੰਤੁਸ਼ਟ ਹੋ ਜਾਣਗੀਆਂ। ਦੂਸਰਾ ਮੁੱਦਾ, ਅਰਵਿੰਦ ਕੇਜਰੀਵਾਲ ਨੇ ਜਿਹੜਾ ਲੰਮਾ ਚੌੜਾ ਭਾਸ਼ਣ ਦਿੱਤਾ, ਮੁੱਖ ਮੰਤਰੀ bhagwant mann ਵੀ ਨਾਲ ਉੱਥੇ ਬੋਲਦੇ ਨੇ ਤੇ ਬੈਠੇ ਰਹਿੰਦੇ ਆ ਸਟੇਜ ਤੇ, ਜਿਸ ਦੇ ਵਿੱਚ ਕਿਹਾ ਗਿਆ ਕਿ 140 ਕਰੋੜ ਲੋਕਾਂ ਤੋਂ ਮੈਂ ਭੀਖ ਮੰਗ ਰਿਹਾ, ਮੈਂ ਹੀ ਭਲਾ ਕਰਾਂਗਾ, ਮੈਂ ਜੇਲ੍ਹਾਂ ਤੋਂ ਨਹੀਂ ਡਰਦਾ, ਅਸਤੀਫਾ ਕਿਉਂ ਨਹੀਂ ਦਿੱਤਾ, ਔਰ ਖਾਸ ਕਰਕੇ ਭ੍ਰਿਸ਼ਟਾਚਾਰ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਆਖੀ ਗਈ ਤੇ ਅਸੀਂ ਤਾਂ ਇੱਕ ਕੈਬਨਿਟ ਮੰਤਰੀ ਵੀ ਆਪਣਾ ਬਾਹਰ ਕੱਢ ਦਿੱਤਾ ਸੀ। ਡਾਕਟਰ vijay singla ਦੀ ਗੱਲ ਵੀ ਹੁੰਦੀ ਹੈ ਦਿੱਲੀ 'ਚ ਅੱਜ, ਉਸ ਦੇ ਬਾਰੇ ਗੱਲ ਕਰਾਂਗੇ। ਤੀਜਾ ਮਸਲਾ balkaur singh sidhu ਦਾ, ਕਾਂਗਰਸ ਦੇ ਲਈ ਪ੍ਰਚਾਰ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਤੇ ਕਿਸ ਕਿਸ ਲਈ ਖਾਸ ਤੌਰ ਤੇ ਉਹ ਪ੍ਰਚਾਰ ਕਰਨਗੇ, ਇਸ ਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਜਿਹੜਾ ਮਸਲਾ, ਉਹ ਪੰਜਾਬ ਦਾ ਕੋਈ ਪਿੰਡ ਨਹੀਂ ਹੋਣਾ, ਕੋਈ ਗਲੀ ਨਹੀਂ ਹੋਣੀ ਜਿਸ ਦੇ ਨਾਲ ਉਹ ਨਾ ਜੁੜਿਆ ਹੋਵੇ। ਉਹ ਸਿੱਧਾ 1 ਕਰੋੜ ਲਗਭਗ ਜਿਹੜੀਆਂ ਵੋਟਰਾਂ ਨੇ ਬੀਬੀਆਂ, ਉਹਨਾਂ ਨਾਲ ਜਿੱਥੇ ਜਿੱਥੇ ਪ੍ਰਚਾਰ ਕਰਨ ਜਾ ਰਹੀ ਹੈ ਸਰਕਾਰ, ਖਾਸ ਕਰਕੇ ਪੰਜਾਬ ਦੇ ਅੰਦਰ, ਉਹ ਬੀਬੀਆਂ ਯਾਦ ਕਰਾ ਦਿੰਦੀਆਂ ਕਿ ਸਾਡਾ ਹਜ਼ਾਰ ਹਜ਼ਾਰ ਰੁਪਈਆ ਕਿੱਥੇ ਹੈ। ਤੇ ਫਿਰ ਜਿਵੇਂ ਉਹ ਕਲਸੀ ਦੀ ਵੀਡੀਓ ਆਈ ਹੈ, ਜਿਹੜੇ ਕਿ ਗੁਰਦਾਸਪੁਰ ਤੋਂ shery kalsi ਉਮੀਦਵਾਰ ਨੇ, ਉਹਨਾਂ ਨੇ ਫਿਰ ਜਿਹੜੀ ਮਗਰ ਦਲੀਲ ਦਿੱਤੀ, ਉਸ ਦੇ ਵਿੱਚ ਕਿੰਨਾ ਦਮ ਲੱਗਦਾ ਤੁਹਾਨੂੰ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਕਿ ਜਦੋਂ aam aadmi party ਨੇ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਲੋਕਾਂ ਦੇ ਵਿੱਚ ਗੱਲ ਕੀਤੀ ਸੀ ਤਾਂ ਜਿਹੜੀਆਂ ਗਰੰਟੀਆਂ ਦਿੱਤੀਆਂ ਗਈਆਂ ਸੀ ਉਹ ਸੀ ਅਰਵਿੰਦ ਕੇਜਰੀਵਾਲ ਸਾਹਿਬ ਦੀਆਂ ਗਰੰਟੀਆਂ ਕਿ ਜੋ ਕੇਜਰੀਵਾਲ ਕਹਿੰਦੇ ਨੇ ਉਹ ਬੋਲ ਪੁਗਾਉਂਦੇ ਨੇ। ਹਾਲਾਂਕਿ ਉਹਨਾਂ ਗਰੰਟੀਆਂ ਦੇ ਵਿੱਚੋਂ ਬਹੁਤ ਸਾਰੀਆਂ ਗਰੰਟੀਆਂ 'ਚ ਬਿਜਲੀ ਵਾਲਾ ਮੁੱਦਾ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਇੱਕ ਵੱਡਾ ਫੈਕਟਰ ਵੀ ਦਿਖਾਈ ਦੇ ਰਿਹਾ, ਬਹੁਤ ਸਾਰੀਆਂ ਸੀਟਾਂ ਖਾਸ ਕਰਕੇ ਰਿਜ਼ਰਵ ਹਲਕਿਆਂ ਦੇ ਵਿੱਚ ਉਹ ਇੱਕ ਹੈ ਫੈਕਟਰ ਬਹੁਤ ਵੱਡਾ ਬਿਜਲੀ, ਕਿਉਂਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਕਿਸਾਨਾਂ ਨੂੰ ਮੁਫਤ ਬਿਜਲੀ ਦਿੱਤੀ ਗਈ ਸੀ ਤਾਂ ਉਹ ਵੀ ਇੱਕ ਬਹੁਤ ਵੱਡਾ ਮੁੱਦਾ ਬਣਿਆ ਸੀ। ਇਹ ਮੁੱਦੇ ਬਣਦੇ ਨੇ, ਹਾਲਾਂਕਿ ਕੁਝ ਪਲ ਵਾਸਤੇ ਬਣਦੇ ਨੇ, ਪਰ ਨਾਲ ਦੀ ਨਾਲ ਸਟੇਟ ਦੇ ਜਿਹੜਾ ਬਜਟ ਆ ਉਸ ਦਾ ਬੇੜਾ ਗਰਕ ਵੀ ਹੋ ਰਿਹਾ ਹੁਣ, ਕਿਉਂਕਿ ਜਦੋਂ 2022 ਦੇ ਵਿੱਚ ਇਹਨਾਂ ਨੇ ਇੱਕ ਬੀਬੀਆਂ ਨੂੰ ਗਰੰਟੀ ਦਿੱਤੀ ਸੀ ਕੇਜਰੀਵਾਲ ਸਾਹਿਬ ਵੱਲੋਂ ਕਿ ਸਾਨੂੰ ਜਿਤਾਓ, ਅਸੀਂ ਪਹਿਲੇ ਸਾਲ ਹੀ ਪਹਿਲੇ ਮਹੀਨੇ ਹੀ ਤੁਹਾਨੂੰ 1000 ਰੁਪਈਆ ਦੇਵਾਂਗੇ, ਪਰ ਬੀਬੀ ਨੂੰ 1000 ਰੁਪਈਆ ਦੇਵਾਂਗੇ। ਹੁਣ ਬੀਬੀਆਂ ਤਰਸ ਰਹੀਆਂ, ਕਿਉਂਕਿ ਇੱਕ ਘਰ ਦੇ ਵਿੱਚ ਬੀਬੀਆਂ ਨੇ ਚਾਰ ਬੀਬੀਆਂ ਹੋਈਆਂ, ਉਹ ਤਾਂ ਕਹਿੰਦੀਆਂ ਸਾਡਾ 4000 ਤੇ ਗਿਆ ਚਾਰ ਬੀਬੀਆਂ ਦਾ। ਹੁਣ ਉਹ ਗਿਣਤੀ ਲਾ ਰਹੀਆਂ, ਕਿਉਂਕਿ ਬੀਬੀਆਂ ਪਿੰਡ ਵਾਲੇ, ਕਿਉਂਕਿ ਬੀਬੀ ਨੂੰ ਹੁੰਦਾ ਕਿ ਚਲੋ ਬੀਬੀਆਂ ਤੇ ਪੈਸੇ ਸਾਂਭ ਕੇ ਰੱਖਦੀਆਂ ਨੇ। ਜਦੋਂ ਮੋਦੀ ਸਾਹਿਬ ਨੇ ਲੋਕਾਂ ਨੂੰ ਬਹੁਤ ਵੱਡਾ ਝਟਕਾ ਦਿੱਤਾ, ਦੇਸ਼ ਦੀ ਅਰਥ ਵਿਵਸਥਾ ਹੀ ਡਾਵਾਂਡੋਲ ਕਰਤੀ, ਜਦੋਂ ਮੋਨੇਟਾਈਜੇਸ਼ਨ ਨੋਟਬੰਦੀ ਹੋਈ ਤੇ ਬਹੁਤ ਸਾਰੀਆਂ ਬੀਬੀਆਂ ਨੇ ਪੈਸੇ ਬਾਅਦ ਚ ਗੁਥਲੀਆਂ ਚੋਂ ਕੱਢੇ ਸੀ, ਕਿਉਂਕਿ ਬੀਬੀਆਂ ਘਰ ਜੋੜਦੀਆਂ ਵੀ ਪੈਸੇ ਬੰਦੇ ਕੋਲ ਲੁਕਾ ਕੇ ਜਾਂ ਆਪਣੇ ਖਰਚੇ ਕੱਢ ਕੁੱਟ ਕੇ। ਹੁਣ ਬੀਬੀਆਂ ਨੂੰ ਲੱਗਿਆ ਕਿ ਜਿਹੜਾ 1000 ਰੁਪਈਆ ਸਾਨੂੰ ਦੇਣਾ ਉਹ ਤਾਂ ਸਾਡੇ ਨਾਲ ਹੁਣ ਤੱਕ ਤਾਂ ਠੱਗੀ ਵੱਜੀ ਆ।
ਹਾਲਾਂਕਿ ਜਦੋਂ ਪੋਲੀਟੀਕਲ ਪਾਰਟੀਆਂ ਚੋਣ ਘੋਸ਼ਣਾ ਪੱਤਰ ਜਾਂ ਗਰੰਟੀਆਂ, ਅੱਜ ਕੱਲ੍ਹ ਗਰੰਟੀਆਂ ਦਾ ਨਾਮ ਆ ਗਿਆ, ਪਹਿਲਾਂ ਚੋਣ ਘੋਸ਼ਣਾ ਪੱਤਰ ਸੀ, ਫਿਰ ਗਰੰਟੀਆਂ ਦਾ ਨਾਮ ਦੇ ਦਿੱਤਾ। ਹੁਣ ਤੇ ਪੋਲੀਟੀਕਲ ਪਾਰਟੀਆਂ ਆਪਣੇ ਚੋਣ ਘੋਸ਼ਣਾ ਪੱਤਰ ਵੀ ਦੂਜਾ ਪੇਸ਼ ਨਹੀਂ ਕਰਦੀਆਂ। ਕਾਂਗਰਸ ਪਾਰਟੀ ਨੇ ਨਿਆਂ ਕਰਕੇ ਸੰਕਲਪ, ਬੀਜੇਪੀ ਦਾ ਸੰਕਲਪ ਆ ਗਿਆ। ਹੁਣ ਬੀਬੀਆਂ ਪੰਜਾਬ ਦੀਆਂ ਜਿਹੜੇ 2022 ਦੇ ਅੰਕੜੇ ਕਹਿੰਦੇ ਕੋਈ 98 ਲੱਖ ਦੇ ਕਰੀਬ ਬੀਬੀਆਂ ਨੇ ਵੋਟਾਂ ਪਾਈਆਂ। ਹੁਣ ਇਹਨਾਂ ਵੋਟਾਂ ਦੇ ਵਿੱਚ ਮੰਨ ਕੇ ਚਲੋ 1 ਕਰੋੜ ਬੀਬੀ ਵੀ ਲਾ ਲਓ ਆਪਾਂ, 1 ਕਰੋੜ ਪੰਜਾਬ ਦੀਆਂ ਬੀਬੀਆਂ ਉਹ ਤਰਸ ਰਹੀਆਂ ਨੇ, ਮੁੱਖ ਮੰਤਰੀ ਭਗਵੰਤ ਮਾਨ ਵੱਲ ਵੇਖ ਰਹੀਆਂ ਨੇ, ਹਰਪਾਲ ਸਿੰਘ ਚੀਮਾ ਸਾਹਿਬ ਵੱਲ ਵੇਖ ਰਹੀਆਂ, ਕਿਉਂਕਿ ਬਜਟ ਤੇ ਉਹਨਾਂ ਕੋਲ, ਤਿਜੋਰੀ ਕੀ ਉਹਨਾਂ ਕੋਲ ਜਿਹੜੀ ਭਰੀ ਆ, ਕਿਉਂਕਿ ਸਰਕਾਰ ਕਹਿੰਦੀ ਸਾਡੀ ਤਿਜੋਰੀ ਭਰੀ ਆ, ਅਸੀਂ ਮਨਪ੍ਰੀਤ ਸਿੰਘ ਬਾਦਲ ਵਾਂਗੂ ਥੋੜਾ ਕਿ ਖਾਲੀ ਆ ਜੀ, ਖਾਲੀ ਆ, ਪੀਪਾ ਖਾਲੀ ਜੀ, ਬਜਟ ਦੇ ਨਹੀਂ, ਮਰ ਗਏ, ਲੁੱਟੇ ਗਏ, ਤਬਾਹ ਹੋ ਗਏ। ਉਹ ਕਹਿੰਦੇ ਸਾਡਾ ਨਹੀਂ, ਸਾਡੀਆਂ ਤੇ ਨੀਤਾਂ ਵੀ ਚੰਗੀਆਂ ਤੇ ਸਾਡੀਆਂ ਨੀਤਾਂ ਕਾਰਨ ਸਾਡੇ ਸਰਕਾਰੀ ਖਜ਼ਾਨੇ ਦੇ ਭੰਡਾਰ ਵੀ ਭਰੇ ਹੋਏ ਨੇ। ਹੁਣ ਬੀਬੀਆਂ ਤਰਸ ਰਹੀਆਂ ਵੀ ਸਾਨੂੰ ਜੇ ਭੰਡਾਰ ਭਰਿਆ ਗਿਆ ਤੇ 1000 ਰੁਪਈਆ ਦਿਓ। ਹੁਣ ਪਿਛਲੇ 25 ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ 25,000 ਕਰੋੜ ਰੁਪਈਆ ਬਣ ਗਿਆ। ਉਹ ਸਰਕਾਰ ਨੇ 25,000 ਕਰੋੜ ਰੁਪਈਆ ਬਚਾ ਲਿਆ ਲੱਗਦਾ, ਕਿਉਂਕਿ 1000 ਰੁਪਈਆ ਦੇਣਾ ਪਰ ਮਹੀਨੇ ਤੇ 1 ਕਰੋੜ ਬੀਬੀ ਆ, ਤੇ 1000 ਨੂੰ 1 ਕਰੋੜ ਨਾਲ ਗੁਣਾ ਕਰ ਲਈਏ ਤੇ ਉਹ 1000 ਕਰੋੜ ਰੁਪਈਆ ਬਣ ਜਾਂਦਾ ਹੈਗਾ। ਸਾਲ ਦਾ 12,000 ਕਰੋੜ ਹੋ ਗਿਆ ਤੇ 25 ਮਹੀਨਿਆਂ ਦਾ 25,000 ਕਰੋੜ ਰੁਪਈਆ ਹੋ ਗਿਆ। ਹੁਣ ਉਹ ਬੀਬੀਆਂ ਤਰਸ ਰਹੀਆਂ ਨੇ ਕਿ ਭਾਈ ਸਾਨੂੰ ਸਾਡੇ ਤੇ ਪੈਸੇ ਦੇ ਕੇ ਉਹ ਸਾਡਾ ਤੇ ਪੈਸਾ ਮਾਰ ਲਿਆ। ਜਾਂ ਆਪਾਂ ਦੂਜੇ ਰੁਖ ਤੇ ਹਿਸਾਬ ਲਾ ਲਈਏ ਕਿ ਇੱਕ ਬੀਬੀ ਨੂੰ ਸਾਲ ਦਾ ਮਿਲਣਾ ਸੀ 12,000, 2 ਸਾਲਾਂ ਦਾ 24,000 ਤੇ 25 ਮਹੀਨੇ ਹੋ ਗਏ 25,000 ਰੁਪਈਆ ਸਾਡਾ ਤੇ ਤੁਸੀਂ ਖਾ ਗਏ ਹੋ, ਦੱਬ ਲਿਆ। ਹੁਣ ਸਵਾਲ ਸਿਰਫ ਜਿਹੜੇ ਗੁਰਦਾਸਪੁਰ ਤੋਂ aam aadmi party ਦੇ ਉਮੀਦਵਾਰ ਨੇ shery kalsi, ਹਾਲਾਂਕਿ ਉਹ ਵੀ ਬੜੀਆਂ ਟਿੱਚਰਾਂ ਕਰ ਜਾਂਦੇ ਨੇ, ਗੱਲ ਉਹਨੂੰ ਵੀ ਬੜੀ ਆਉਂਦੀ ਆ। ਹੁਣ ਉਹ ਕਹਿ ਰਹੇ ਨੇ ਕਿ 1000 ਰੁਪਈਆ ਤੇ ਅਸੀਂ ਦੇ ਨਹੀਂ ਸਕੇ, ਉਹ ਸਾਨੂੰ ਤੁਸੀਂ ਲਾਂਭਾ ਦੇਈ ਜਾ ਰਹੇ ਹੋ, ਪਰ ਜਿਹੜੇ ਅਸੀਂ ਤੁਹਾਡੇ ਬਿਜਲੀ ਦੇ ਬਚਾ ਦਿੱਤੇ ਹੈਗੇ ਉਹਦੀ ਸਾਨੂੰ ਵਧਾਈ ਨਹੀਂ ਦਿੱਤੀ। ਵੀ ਇੱਕ ਪਾਸੇ ਤੁਹਾਡਾ ਬਿਜਲੀ ਦਾ ਬਿੱਲ ਅਸੀਂ ਮਾਫ ਕਰ ਦਿੱਤਾ, ਜ਼ੀਰੋ ਬਿੱਲ ਆ ਗਿਆ, ਉਹ ਤੇ ਵਧਾਈ ਦਿੱਤੀ ਨਹੀਂ ਸਰਕਾਰ। ਉਹ ਕਹਿੰਦੇ ਸਾਨੂੰ ਵਧਾਈਆਂ ਦਿਓ, ਸਰਕਾਰ ਹੱਕਦਾਰ ਹੈ ਵਧਾਈ ਦੀ, ਪਰ ਜਿਹੜੇ ਨਹੀਂ ਦਿੱਤੇ ਹੈਗੇ ਉਹਦੇ ਤੁਸੀਂ ਸਾਨੂੰ ਲਾਂਭੇ ਦੇਈ ਜਾ ਰਹੇ। ਤੇ ਇਹ ਤਾਂ ਹਿੰਦੁਸਤਾਨ ਨਹੀਂ ਹੈ ਨਾ, ਇਹ ਤੇ ਸਾਰੇ ਆਪਾਂ ਹਿੰਦੁਸਤਾਨ ਦੇ ਵਾਸੀ ਹਾਂ। ਸਾਨੂੰ ਤੇ ਕਿ ਆਹ ਕੰਮ ਤੇ ਕੀਤਾ ਇਹ ਤੇ ਕੋਈ ਗੱਲ ਨਹੀਂ, ਜਿਹੜਾ ਦਾਅਵਾ ਦੂਜਾ ਕੀਤਾ ਉਹ ਸਾਨੂੰ ਕਿਉਂ ਨਹੀਂ ਆ? ਉਹ ਚਾਹੇ ਅਮਨ ਸਿੰਘ shery kalsi ਹੋਣ, ਜਾਂ ਬਾਕੀ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ, ਅਨੰਦਪੁਰ ਤੋਂ ਮਲਵਿੰਦਰ ਸਿੰਘ ਕੰਗ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ, ਪਟਿਆਲੇ ਤੋਂ ਡਾਕਟਰ ਬਲਬੀਰ ਸਿੰਘ, ਸੰਗਰੂਰ ਤੋਂ ਮੀਤ ਹੇਰ ਸਾਹਿਬ, ਬਠਿੰਡੇ ਤੋਂ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਫਰੀਦਕੋਟ ਤੋਂ ਕਰਮਜੀਤ ਅਨਮੋਲ ਹੋ ਗਏ, ਫਿਰੋਜ਼ਪੁਰ ਤੋਂ ਕਾਕਾ ਜਗਦੀਪ ਸਿੰਘ ਬਰਾੜ ਹੋ ਗਏ, ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ ਹੋ ਗਏ, ਅੰਮ੍ਰਿਤਸਰ ਤੋਂ ਇਹਨਾਂ ਦੇ ਕੁਲਦੀਪ ਸਿੰਘ ਧਾਲੀਵਾਲ ਹੋ ਗਏ, ਜਲੰਧਰ ਤੋਂ ਇਹਨਾਂ ਦੇ ਪਵਨ ਕੁਮਾਰ ਟੀਨੂ ਹੋ ਗਏ। ਮਤਲਬ 13 ਦੇ 13 ਉਮੀਦਵਾਰ ਇਹਨਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਪੁੱਛਿਆ ਜਾ ਰਿਹਾ ਕਿ ਸਾਡੇ ਪੈਸੇ ਕਿੱਥੇ ਨੇ। ਔਰ ਦੂਜੀ ਗੱਲ, ਪਿੱਛੇ ਜੇ ਬੀਬੀਆਂ ਪ੍ਰਚਾਰ ਕਰ ਰਹੀਆਂ ਸੀ aam aadmi party ਦੇ ਹੱਕ ਦੇ ਵਿੱਚ, ਉਹਨਾਂ ਨੂੰ ਪੁੱਛਿਆ ਵੀ 1000 ਰੁਪਈਆ ਤੇ ਤੁਹਾਡਾ ਤੁਸੀਂ ਦਿੱਤਾ ਨਹੀਂ, ਇਹ ਛੱਡੋ, ਤੁਸੀਂ ਤਾਂ ਕਿਸੇ ਬੀਬੀ ਨੂੰ ਕਿਸੇ ਨੂੰ ਟਿਕਟ ਵੀ ਨਹੀਂ ਦਿੱਤੀ ਤੇ ਤੁਸੀਂ ਝਾੜੂ ਫੜ ਕੇ ਤੁਰੀਆਂ ਫਿਰਦੀਆਂ। ਫਿਰ ਬੀਬੀਆਂ ਚੁੱਪ ਹੋ ਗਈਆਂ। ਹੁਣ ਬੀਬੀਆਂ ਤੇ ਇੱਕ ਸਿਆਸੀ ਤੌਰ ਤੇ ਵੀ ਠੱਗੀਆਂ ਗਈਆਂ ਵੀ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚੋਂ ਇੱਕ ਵੀ aam aadmi party ਨੇ ਸੀਟ ਨਹੀਂ ਦਿੱਤੀ, ਤੇ ਦੂਜਾ ਪੰਜਾਬ ਦੀ 1 ਕਰੋੜ ਬੀਬੀ ਉਹ ਠੱਗੀ ਗਈ ਵੀ ਸਾਨੂੰ ਜਿਹੜਾ 1 ਸਾਲ ਦਾ 12,000 ਰੁਪਈਆ ਦੇਣਾ ਸੀ ਉਹ ਕਿੱਥੇ ਗਿਆ। ਉਹ ਇਹ ਮੁੱਦਾ ਬਹੁਤ ਵੱਡਾ, ਜਿੱਥੇ ਬਿਜਲੀ ਫੈਕਟਰੀ ਇੱਕ ਮੁੱਦਾ ਸਰਕਾਰ ਮੰਨ ਕੇ ਚੱਲ ਰਹੀ ਆ ਔਰ ਬਿਜਲੀ ਫੈਕਟਰੀ ਨੂੰ ਲੈ ਕੇ ਸਰਕਾਰ ਨੂੰ ਆਸ ਆ ਕਿ ਸਾਨੂੰ ਉਹ ਜਿਹੜੀ ਅਸੀਂ ਮੁਫਤ ਬਿਜਲੀ ਦਿੱਤੀ ਆ, ਸਾਨੂੰ ਅਸੀਂ 13 ਦੇ 13 ਆ ਜਾਣਗੀਆਂ। ਪਰ ਨਾਲ ਦੀ ਨਾਲ ਲੋਕਾਂ 'ਚ ਨਿਰਾਸ਼ਾ ਵੀ ਬਹੁਤ ਆ ਕਿ 1000 ਰੁਪਈਆ ਕਿੱਥੇ ਗਿਆ ਬੀਬੀਆਂ ਦਾ, ਜਾਂ ਜਿਹੜਾ ਹੋਰ ਜਿਹੜੇ ਡਿਵੈਲਪਮੈਂਟ ਦੇ ਮੁੱਦੇ ਨੇ ਉਹ ਸਾਡੇ ਕਿੱਥੇ ਗਏ।
ਪਰ ਜੇ ਹਾਲਾਂਕਿ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਸੂਝਵਾਨ ਸਿਆਣੇ ਲੋਕ ਚਾਹੁੰਦੇ ਨਹੀਂ ਕਿ ਸਾਨੂੰ ਇਹ ਚੀਜ਼ਾਂ ਮੁਫਤ ਦੇ ਵਿੱਚ ਮਿਲਣ, ਸਾਨੂੰ ਕੰਮ ਮਿਲੇ, ਰੁਜ਼ਗਾਰ ਮਿਲੇ ਕਹਿੰਦੇ ਆ, ਪਰ ਵਾਅਦੇ ਪੋਲੀਟੀਕਲ ਪਾਰਟੀਆਂ ਇਸ ਤਰ੍ਹਾਂ ਦੇ ਕਰ ਦਿੰਦੀਆਂ, ਫਿਰ ਲੋਕਾਂ ਦੀ ਝਾਕ ਰਹਿੰਦੀ ਹੈ ਕਿ ਤਾਂ ਉਹਨਾਂ ਨੇ ਕਿਹਾ ਸੀ, ਅਸੀਂ ਤੇ ਮੰਗਿਆ ਨਹੀਂ ਸੀ।
ਉਹ ਸਵਾਲ ਹੈ, ਤੁਸੀਂ ਕਿਤੇ aam aadmi party ਵਾਲੇ ਕਹਿੰਦੇ ਨੇ ਵੀ ਤੁਸੀਂ 1000 ਰੁਪਈਆਂ ਨੂੰ ਰੋ ਰਹੀਆਂ, ਇੱਥੇ ਤੇ 2014 ਦੇ ਵਿੱਚ narendra modi ਕਹਿੰਦੇ ਕਿ ਹਰ ਖਾਤੇ 'ਚ 15 ਲੱਖ ਰੁਪਈਆ ਆਊਗਾ। ਮਤਲਬ ਜਿਹੜੀ ਪੋਲੀਟੀਕਲ ਪਾਰਟੀਆਂ ਉਹ ਜਨਤਾ ਨੂੰ ਗੁੰਮਰਾਹ ਕਰਦੀਆਂ, ਜਨਤਾ ਨੂੰ ਬੇਵਕੂਫ ਬਣਾਉਂਦੀਆਂ। ਜਨਤਾ ਨੂੰ ਵੀ ਹੁੰਦਾ ਕਿ ਜਦੋਂ ਸਰਕਾਰ ਬਦਲਣੀ ਆ, ਚਲੋ ਅਕਾਲੀਆਂ ਦਾ ਤੇ ਕਾਂਗਰਸ ਦੇ ਧੌਣ ਚੋਂ ਕਿੱਲਾ ਕੱਢਤਾ ਲੋਕਾਂ ਨੇ, ਪਰ ਉਹਨੂੰ ਸਵਾਲ ਹੈ ਕਿ ਧੌਣ ਦਾ ਕਿੱਲਾ aam aadmi party ਵਾਲੇ 'ਚ ਫਸ ਗਿਆ। ਜਨਤਾ ਉਸੇ ਮਸਲੇ ਦੇ ਵਿੱਚ ਹੁਣ ਆਪਣੇ ਆਪ ਨੂੰ ਠੱਗੀ ਮਹਿਸੂਸ ਕਰ ਰਹੀ ਹੈ, ਖਾਸ ਕਰਕੇ ਬੀਬੀਆਂ। ਤਾਂ ਹੀ ਬੀਬੀਆਂ ਤਪੀਆਂ ਕਿਉਂ? ਬੀਬੀਆਂ ਦੋ ਜਗ੍ਹਾ ਤੋਂ ਤਪੀਆਂ। ਇੱਕ ਤੇ ਬੀਬੀਆਂ ਭੁੱਖੀਆਂ ਨਹੀਂ 1000 ਰੁਪਈਏ ਦਾ, ਬੀਬੀ ਚਾਹੇ ਕੋਈ ਮਜ਼ਦੂਰ ਦੀ ਘਰ ਵਾਲੀ ਹੈ, ਚਾਹੇ ਕਿਸੇ ਅਫਸਰ ਦੀ ਘਰ ਵਾਲੀ, ਉਹ ਆਪਣਾ ਪੱਲਾ ਬੰਨ੍ਹ ਕੇ ਰੱਖਦੀਆਂ ਨੇ, ਪੱਲਾ ਸਾਂਭ ਕੇ ਰੱਖਦੀਆਂ ਨੇ ਕਿ ਹਨੇਰੇ ਸਵੇਰੇ ਪੈਸੇ ਕੰਮ ਆਉਣਗੇ। ਦੂਜਾ ਜਿਹੜਾ ਦਰਦ ਆ ਨਾ ਬੀਬੀਆਂ ਦਾ, ਉਹ ਹੈਗਾ ਨਸ਼ਾ। ਬੰਦੇ ਦਾ ਇੰਨਾ ਦਰਦ ਨਹੀਂ ਆਇਆ, ਬੰਦਾ ਤੇ ਬੇਪਰਵਾਹ ਜਿਹਾ ਇਹਨਾਂ ਮਸਲਿਆਂ ਦੇ ਵਿੱਚ ਵੀ ਕੋਈ ਗੱਲ ਨਹੀਂ, ਸ਼ਰਾਬ ਪੀ ਕੇ ਮਰ ਗਿਆ, ਨਸ਼ਾ ਕਰਕੇ ਖਾ ਪੀ ਕੇ ਮਰਿਆ, ਕੋਈ ਗੱਲ ਨਹੀਂ, ਬੰਦਾ ਤੇ ਇਸ ਫਿਤਰਤ ਦੇ ਨਾਲ ਚੱਲਦਾ। ਲੇਕਿਨ ਜਿਹੜੀਆਂ ਬੀਬੀਆਂ ਨੇ, ਜਿਹਨੇ ਆਪਣੀ ਕੁੱਖ ਦੇ ਵਿੱਚ 9 ਮਹੀਨੇ ਬੱਚਾ ਰੱਖਿਆ ਹੋਵੇ, ਫਿਰ ਉਹਨੂੰ ਪਾਲਿਆ ਹੋਵੇ, ਐਡਾ ਸ਼ੇਰ ਵਾਂਗੂ ਪੁੱਤ ਜਾਮੇ ਤੋਂ ਬਾਅਦ ਚੋਂ ਰੂੜੀਆਂ ਤੇ ਰੁਲੇ ਨਸ਼ਾ ਕਰਦਾ ਹੋਇਆ, ਨਾਸਾਂ ਤੇ ਟੀਕੇ ਲੱਗੇ ਹੋਣ, ਨਲਾਂ ਤੇ ਟੀਕੇ ਲੱਗੇ ਹੋਣ, ਬਾਹਾਂ ਤੇ ਟੀਕੇ ਲੱਗੇ ਹੋਣ, ਬੀਬੀਆਂ ਉਸ ਚੀਜ਼ ਤੋਂ ਵੀ ਤਪੀਆਂ ਹੋਈਆਂ ਨੇ। ਬੀਬੀਆਂ ਨੂੰ 1000 ਰੁਪਈਆ ਭਾਵੇਂ ਛੱਡ ਦੋ, ਵੀ ਨਾ ਦੋ, ਪਰ ਨਸ਼ਾ ਤੇ ਪੰਜਾਬ 'ਚ ਬੰਦ ਹੋਣਾ ਚਾਹੀਦਾ। ਉਹ ਵੀ ਇੱਕ ਬੀਬੀਆਂ ਦਾ ਬਹੁਤ ਵੱਡਾ ਦਰਦ ਆ ਵੀ ਸਾਡੀ ਤੇ ਤੁਸੀਂ ਜਵਾਨੀ ਵੀ ਆ, ਸਾਡੀ ਕੁੱਖਾਂ ਜਿਹੜੀਆਂ ਨੇ ਉਜੜ ਗਈਆਂ ਨੇ। ਹੁਣ ਸਵਾਲ ਇਹ ਕਿ ਜਿਹਦੇ ਘਰ ਅੱਗ ਲੱਗੀ, ਜਾਂ ਤੇ ਇਹਨਾਂ ਦੇ MLA, ਮੰਤਰੀ ਜਾਂ ਪੋਲੀਟੀਕਲ ਪਾਰਟੀ, ਇਹਨਾਂ ਦੇ ਨਿਆਣੇ ਵੀ ਨਸ਼ਾ ਕਰਨ, ਇਹਨਾਂ ਦੇ ਨਿਆਣੇ ਨਸ਼ਾ ਨਹੀਂ ਕਰਦੇ, ਗਰੀਬਾਂ ਦੇ ਨਸ਼ੇ ਨਿਆਣੇ ਕਰਦੇ ਹੈਗੇ ਨੇ। ਉਹ ਬਹੁਤ ਵੱਡਾ ਸਵਾਲ ਹੈ ਕਿ ਨਸ਼ਾ ਮਸਲੇ ਦੇ ਵਿੱਚ ਕੋਈ ਵੀ ਸਰਕਾਰ ਕੰਮ ਨਹੀਂ ਕਰ ਸਕਦੀ। ਹੁਣ ਆਪਾਂ ਸੁਖਬੀਰ ਸਿੰਘ ਬਾਦਲ ਹੁਣੀ ਬੋਲ ਰਹੇ ਸੀ ਇਕਬਾਲ ਸਿੰਘ ਝੁੰਦਾ ਦੀ ਰੈਲੀ ਦੇ ਵਿੱਚ, ਕਿ ਜੀ ਮਹੀਨੇ ਬੱਝੇ ਆ ਗਏ ਨੇ। ਮੰਨ ਲਓ ਜੇ ਇਹਨਾਂ ਦੀ ਸਰਕਾਰ 'ਚ ਮਹੀਨੇ ਬੱਝੇ ਆ ਗਏ ਤੇ ਤੁਹਾਡੀ ਸਰਕਾਰ 'ਚ ਕੀ ਹੁੰਦਾ ਰਿਹਾ? ਤੁਹਾਡੀ ਸਰਕਾਰ 'ਚ ਵੀ ਇਹ ਕੰਮ ਹੁੰਦੇ ਨੇ। ਤੁਹਾਡੀ ਸਰਕਾਰ ਦੇ ਵਿੱਚ ਵੀ ਮਾਲਵੇ ਵਿੱਚ ਕਹਿੰਦੇ ਜਿਹੜੇ ਲੀਡਰ, ਜਿਹੜੇ ਐਮਐਲਏ ਵੀ ਨਹੀਂ ਸੀ, ਜਿਹੜੇ ਪੁਲਿਸ ਨਸ਼ੇ ਫੜਦੀ ਉਹ ਸਾੜਦੇ ਹੁੰਦੇ ਨੇ, ਡਿਸਟਰੋਏ, ਉਹ ਲੀਡਰਾਂ ਦੇ ਘਰ ਜਾਂਦੇ ਸੀ। ਤਰਨਤਾਰਨ ਦੇ ਵਿੱਚ ਇੱਕ ਲੀਡਰ ਫੜਿਆ ਗਿਆ ਸੀ, ਕਿਵੇਂ ਇੱਕ ਸਰਕਾਰ ਦਾ ਵੱਡਾ ਬੰਦਾ ਜਹਾਜ਼ 'ਚ ਉਹਨੂੰ ਛੁਡਾਉਣ ਗਿਆ ਸੀ। ਮਤਲਬ ਪੰਜਾਬ ਦੀਆਂ ਤਮਾਮ ਸਿਆਸੀ ਪਾਰਟੀਆਂ ਜਿਹੜੀਆਂ ਨੇ, ਜਿਨ੍ਹਾਂ ਨੇ ਸੱਤਾ ਦਾ ਆਨੰਦ ਭੋਗਿਆ ਜਾਂ ਹੋਣ ਵਾਲੇ, ਨਸ਼ਾ ਪ੍ਰਾਇਓਰਟੀ ਰਿਹਾ ਨਹੀਂ ਹੈਗਾ, ਨਸ਼ਾ ਏਜੰਡਾ ਨਹੀਂ ਰਿਹਾ ਹੈਗਾ। ਤੇ ਜੇ ਤੁਹਾਡਾ ਨਸ਼ਾ ਨੂੰ ਖਤਮ ਕਰਨ ਦਾ ਏਜੰਡਾ ਨਹੀਂ ਹੈ, ਇਹਦਾ ਮਤਲਬ ਤੁਹਾਡਾ ਪੰਜਾਬ ਦਾ ਵੀ ਏਜੰਡਾ ਨਹੀਂ ਹੈ। ਜੇ ਪੰਜਾਬ ਹੈ ਤੁਹਾਡੇ ਏਜੰਡੇ ਤੇ, ਤੇ ਪੰਜਾਬ 'ਚ ਨਸ਼ਾ ਖਤਮ ਹੋਣਾ ਚਾਹੀਦਾ। ਉਹ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ? ਇਸ ਮਸਲੇ 'ਚ ਕੀ ਸਾਡੇ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਨਹੀਂ ਕੰਮ ਕਰ ਰਿਹਾ? ਮੈਨੂੰ ਤੇ ਹੈਰਾਨੀ ਇਸ ਗੱਲ ਦੀ ਆ ਕਿ ਜਦੋਂ ਪਹਿਲਾਂ ਚੋਣ ਜਾਬਤੇ ਲੱਗਦੇ ਹੁੰਦੇ ਸੀ ਨਾ ਜੀ, ਉਦੋਂ ਨਸ਼ੇ ਤੇ ਬੜੀ ਕੰਟਰੋਲ ਹੁੰਦੀ ਸੀ, ਨਕੇਲ ਹੁੰਦੀ ਸੀ। ਇਸ ਵਾਰ ਨਸ਼ੇ ਤੇ ਵੀ ਨਹੀਂ, ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਨਸ਼ਾ ਸ਼ਰੇਆਮ ਆ। ਮਤਲਬ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਹਾਲੇ ਵੀ ਜਵਾਬਦੇਹ ਨਹੀਂ ਆ, ਉਹ ਹਾਲੇ ਵੀ ਇਲੈਕਸ਼ਨ ਕਮਿਸ਼ਨ ਨੂੰ ਨਹੀਂ ਮੰਨਦਾ, ਜਾਂ ਇੱਥੇ ਬੈਠੇ ਜਿਹੜੇ ਚੋਣ ਕਮਿਸ਼ਨ ਦੇ ਅਧਿਕਾਰੀ ਬੈਠੇ ਨੇ ਉਹਨਾਂ 'ਚ ਦਮ ਨਹੀਂ ਹੈਗਾ। ਯਾਦ ਹੋਏਗਾ, ਲੋਕੀ ਅੱਜ ਵੀ ਯਾਦ ਕਰਦੇ ਹੋਣਗੇ, ਜਦੋਂ ਪੰਜਾਬ ਦੇ ਵਿੱਚ ਮੁੱਖ ਚੋਣ ਅਧਿਕਾਰੀ ਕੁਸਮਜੀਤ ਕੌਰ ਸਿੱਧੂ, ਉਹਨਾਂ ਵੇਲੇ ਇੰਨਾ ਕੰਟਰੋਲ ਸੀ, ਜਾਂ ਪਿੱਛੇ ਜਦੋਂ KS Raju ਸਾਹਿਬ ਇੰਨਾ ਕੰਟਰੋਲ ਸੀ। ਹੁਣ ਇਲੈਕਸ਼ਨ ਕਮਿਸ਼ਨ ਨੂੰ ਕੋਈ ਸਮਝ ਨਹੀਂ ਰਿਹਾ। ਸਵਾਲ ਹੈ ਕਿ ਪਹਿਲਾਂ ਹੁੰਦਾ ਕਿ ਘੱਟੋ ਘੱਟ 45 ਦਿਨ ਦਾ ਜਿਹੜਾ ਇਲੈਕਸ਼ਨ ਪ੍ਰੋਸੈਸ ਹੈ, ਜਿਹਨੂੰ ਆਪਾਂ model of code conduct ਕਹਿੰਦੇ ਆ, ਆਦਰਸ਼ ਚੋਣ ਜਾਬਤਾ ਕਹਿੰਦੇ ਆ, ਉਦੋਂ ਤੇ ਘੱਟੋ ਘੱਟ ਕੰਟਰੋਲ ਹੋਣਾ ਚਾਹੀਦਾ। ਤੇ ਉਹ ਹੁਣ ਨਸ਼ਾ ਜਿਹੜਾ ਨਾ ਪੰਜਾਬ ਨੂੰ ਬਰਬਾਦ ਕਰਕੇ ਰੱਖਿਆ। ਜਦੋਂ ਪੰਜਾਬ ਦੇ ਵਿੱਚ ਉੜਦਾ ਪੰਜਾਬ ਫਿਲਮਾਂ ਬਣਦੀਆਂ, ਫਿਰ ਸਾਨੂੰ ਪੰਜਾਬੀਆਂ ਨੂੰ ਬੜਾ ਦਰਦ ਹੁੰਦਾ, ਫਿਰ ਇਹ ਕਹਿੰਦੇ ਕਿ ਸਾਨੂੰ ਬਦਨਾਮ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਪਰ ਸਵਾਲ ਹੈ ਕਿ ਇਹ ਨਸ਼ਾ ਜਿਹੜਾ ਘਰ ਘਰ ਪਹੁੰਚਿਆ, ਕੰਟਰੋਲ ਕਿਉਂ ਨਹੀਂ ਹੋ ਰਿਹਾ? ਇਹ ਕੌਣ ਜਵਾਬਦੇਹੀ ਆ? ਅਸੀਂ ਅਕਾਲੀਆਂ ਨੂੰ ਵੀ ਹਰਾ ਲਿਆ, ਅਸੀਂ ਕਾਂਗਰਸੀਆਂ ਨੂੰ ਵੀ ਹਰਾਤਾ, ਤੁਹਾਨੂੰ ਤਾਂ ਹੀ 92 ਵਾਲੇ ਲੈ ਕੇ ਨੇ। ਜੇ ਤੁਹਾਡੇ ਕੋਲ ਵੀ ਨਸ਼ਾ ਨਹੀਂ ਰੁਕਿਆ ਨਾ, ਜੇ ਆਮ ਘਰ ਦਾ ਬੱਚਾ ਐਮਐਲਏ ਬਣ ਕੇ, ਮੰਤਰੀ ਬਣ ਕੇ ਇਹ ਚੀਜ਼ਾਂ ਅਹਿਸਾਸ ਨਹੀਂ ਕਰ ਸਕਿਆ ਨਾ, ਤੇ ਫਿਰ ਜਿਹੜੇ ਤੁਸੀਂ 92 ਲੋਕ ਹੋ, ਜਿਹੜੇ ਤੁਸੀਂ ਅਕਾਲੀਆਂ ਨੂੰ ਤੇ ਕਾਂਗਰਸੀਆਂ ਨੂੰ ਰਜਵਾੜਾ ਸ਼ਾਹੀ ਕਹਿੰਦੇ ਨੇ, ਉਹਨਾਂ ਨੇ ਕੀ ਅਹਿਸਾਸ ਕਰਨਾ? ਤੁਹਾਨੂੰ ਤੇ ਪਤਾ ਨਾ, ਤੁਸੀਂ ਤੇ ਆਮ ਘਰਾਂ ਚੋਂ ਨੇ, ਤੁਸੀਂ ਤੇ ਦੁੱਖ, ਤਕਲੀਫ, ਪੀੜ, ਗਰੀਬੀ, ਗੁਰਬਤ ਦੇਖੀ ਆ, ਤੁਸੀਂ ਸਭ ਕੁਝ ਹੰਡਾਇਆ, ਤੁਸੀਂ ਸੋਨੇ ਦੇ ਚਮਚੇ ਦੇ ਨਾਲ ਗੁੜਤੀਆਂ ਨਹੀਂ ਲਈਆਂ। ਪਰ ਫਿਰ ਵੀ ਜੇ ਪੰਜਾਬ ਦੀ ਪੀੜ ਨੂੰ, ਪੰਜਾਬ ਦੀ ਦਰਦ ਨੂੰ, ਪੰਜਾਬ ਦੀਆਂ ਇਹਨਾਂ ਬੁਰਾਈਆਂ ਨੂੰ ਨਹੀਂ ਸਮਝਦੇ, ਤੇ ਫਿਰ ਅਸੀਂ ਤੇ ਵੈਣ ਹੀ ਪਾ ਸਕਦੇ ਨਾ ਪੰਜਾਬ ਦੇ ਲੋਕ। ਅਸੀਂ ਕਿਹਦੇ ਅੱਗੇ ਪਿੱਟੀਏ? ਅਸੀਂ ਅਕਾਲੀਆਂ ਦੇ ਅੱਗੇ ਪਿੱਟੀਏ, ਅਸੀਂ ਕਾਂਗਰਸ ਦੀਆਂ ਅੱਗੇ ਪਿੱਟੀਏ, ਜਾਂ ਤੁਹਾਡੇ ਅੱਗੇ ਪਿੱਟੀਏ? ਸਾਨੂੰ ਤਾਂ ਪਿੱਟਣ ਵੀ ਨਹੀਂ ਨਾ ਦਿੰਦੇ। ਸਾਨੂੰ ਤੇ ਜਦੋਂ ਅਸੀਂ ਪਿੱਟਣਾ ਹੁੰਦਾ, ਅਸੀਂ ਤੁਹਾਡੇ ਖਿਲਾਫ ਬੋਲਣਾ ਹੁੰਦਾ ਆ। ਪਿੱਛੇ ਜੇ ਵੀਡੀਓ ਇੱਕ ਵਾਇਰਲ ਹੋਈ ਆ, ਇੱਕ ਬੰਦਾ ਉਹ ਨਾਅਰੇਬਾਜ਼ੀ ਕਰ ਰਿਹਾ ਸੀ, ਉਹਨੂੰ 50,000 ਗਨਮੈਨ ਗਲੀਆਂ 'ਚ ਲੈ ਗਏ ਤੇ ਉੱਥੇ ਕੁੱਟਣ ਲੱਗ ਪਏ।
ਮਤਲਬ ਤੁਸੀਂ ਤਾਂ ਸਾਨੂੰ ਰੋਣ ਵੀ ਨਹੀਂ ਦਿੰਦੇ, ਸਾਨੂੰ ਪਿੱਟਣ ਵੀ ਨਹੀਂ ਦੇ ਰਹੇ ਨਾ, ਸਾਨੂੰ ਵਿਰੋਧ ਵੀ ਨਹੀਂ ਕਰਨ ਦੇ ਰਹੇ ਨੇ, ਤੇ ਫਿਰ ਪੰਜਾਬ ਦੇ ਵਿੱਚੋਂ ਕਿਵੇਂ ਨਸ਼ਾ ਖਤਮ ਹੋ ਜਾਊਗਾ? ਇਸ ਕਰਕੇ ਜਿੱਥੇ ਜਨਾਨੀਆਂ ਦਾ, ਬੀਬੀਆਂ ਦਾ ਦਰਦ 1000 ਰੁਪਈਏ ਨਾਲੋਂ ਵੱਡਾ ਦਰਦ ਕਿਹੜਾ ਹੈਗਾ, ਉਹ ਨਸ਼ਾ। ਕਿ ਰੱਬ ਦਾ ਵਾਸਤਾ ਪੰਜਾਬ ਨੂੰ ਬਚਾ ਲਓ, ਪੰਜਾਬ ਦੀ ਜਵਾਨੀ ਨੂੰ ਬਚਾ ਲਓ। ਲੋਕਾਂ ਦੇ ਪਹਿਲਾਂ ਹੀ ਇੱਕ ਇੱਕ ਧੀ ਪੁੱਤ ਆ, ਉਹ ਨਸ਼ਿਆਂ ਦੇ ਵਿੱਚ ਲਿਪਟ ਗਿਆ। ਤੇ ਜੇ ਫਿਰ ਹਰਨਾਮ ਸਿੰਘ ਖਾਲਸਾ ਨੇ ਕਹਿੰਦੇ ਕਿ ਪੰਜ ਪੰਜ ਨਿਆਣੇ ਜੰਮੋ, ਫਿਰ ਸਵਾਲ ਦੂਜੇ ਪਾਸੇ ਵੀ ਖੜੇ ਹੁੰਦੇ ਨੇ। ਫਿਰ ਗੱਲ ਹੁੰਦੀ ਕਿ ਨਿਆਣੇ ਜੰਮਣ ਦੀ ਕਿਲੋ ਬੀਬੀਆਂ ਕੋਈ ਨਿਆਣੇ ਜੰਮਣ ਵਾਲੀਆਂ ਮਸ਼ੀਨਾਂ ਨੇ, ਫਿਰ ਉਸ ਪਾਸੇ ਗੱਲ। ਪਰ ਸਵਾਲ ਹੈ ਕਿ ਕਿਤੇ ਨਾ ਕਿਤੇ ਤੇ ਪੰਜਾਬ ਦਾ ਨਿਬੇੜਾ, ਪੰਜਾਬ ਨੂੰ ਤੇ ਬਚਾਉਣਾ ਪਊਗਾ ਨਾ। ਠੀਕ ਹੈ ਕਿ ਸਾਨੂੰ ਗਿਣਤੀ ਦੀ ਲੋੜ ਨਹੀਂ ਹੁੰਦੀ, ਸਾਨੂੰ ਸਿਰ ਦੀ ਜ਼ਰੂਰਤ ਹੁੰਦੀ ਹੈ ਕਿ ਇੱਕ ਸਿਰ ਤੇ ਇੱਕ ਹੀ ਬਹੁਤ ਆ, ਪੰਜ ਸਿਰ ਕੀ ਕਰਨੇ ਹੈਗੇ ਨੇ। ਪਰ ਦੂਜੇ ਪਾਸੇ ਆ ਬਿਪਤਾ ਕਿ ਘਰ ਜਿਹੜੇ ਖਾਲੀ ਹੋ ਰਹੇ ਨਾ, ਜਿਹੜੇ ਇੱਥੇ ਰਹਿ ਰਹੇ ਨੇ, ਉਹ ਮਾਪਿਆਂ ਨੂੰ ਡਰ ਹੈ ਕਿ ਨਸ਼ਾ, ਤੇ ਜੇ ਬਾਹਰ ਜਾ ਰਹੇ ਨੇ ਤੇ ਅਸੀਂ ਕਹਿੰਦੇ ਪੰਜਾਬ ਦੀ ਜਵਾਨੀ ਕਿਉਂ ਬਾਹਰ ਜਾ ਰਹੀ ਹੈ। ਮਤਲਬ ਬੰਦਾ ਪੰਜਾਬ ਦੇ ਲੋਕ ਜੀਣ ਕਿਹੜੇ ਪਾਸੇ? ਨਾ ਹੀ ਨਿਆਣੇ ਬਾਹਰ ਘੱਲ ਕੇ ਰਾਜੀ ਤੇ ਨਾ ਇੱਥੇ ਰੱਖ ਕੇ ਰਾਜੀ ਆ। ਇਸ ਕਰਕੇ ਉਹ ਬੀਬੀਆਂ ਦੀ ਜਿਹੜੀ ਤਕਲੀਫ ਨਾ, ਜਿਹੜੇ ਸਵਾਲ ਹੋ ਰਹੇ ਨੇ, ਉਹ ਸਵਾਲ ਇਸੇ ਕਰਕੇ ਕਿ ਵੀ 1000 ਰੁਪਈਆ ਵੀ ਖਾ ਗਏ ਤੇ ਸਾਡੀ ਜਵਾਨੀ ਵੀ ਖਾ ਗਏ। ਉਹ ਸਭ ਤੋਂ ਵੱਡੀ ਚਿੰਤਾ ਹੈ ਇਸ ਮਸਲੇ ਦੇ ਵਿੱਚ।
ਇੱਕ ਅਰਵਿੰਦ ਕੇਜਰੀਵਾਲ 20 ਕੁ ਦਿਨਾਂ ਬਾਅਦ ਜੇਲ੍ਹ ਤੋਂ, 20 ਕੁ ਘੰਟਿਆਂ ਬਾਅਦ ਬੋਲਦੇ ਆ, ਭਾਸ਼ਣ ਦਿੰਦੇ ਆ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਵੀ ਹਾਜ਼ਰ ਸੀ। ਉਹ ਕਹਿੰਦੇ ਕਿ ਭਾਵੇਂ 24 ਘੰਟੇ ਹੁੰਦੇ ਆ ਦਿਨ 'ਚ, ਅਸੀਂ 36 36 ਘੰਟੇ ਪ੍ਰਚਾਰ ਕਰਾਂਗੇ, ਕੰਮ ਕਰਾਂਗੇ, ਲੋਕਾਂ ਨੂੰ ਦੱਸਾਂਗੇ ਕਿ ਦੇਸ਼ ਕਿਵੇਂ ਚਲਾਉਣਾ ਹੈ। ਨਾਲ ਉਹਨਾਂ ਨੇ ਪੰਜਾਬ ਦਾ ਹਵਾਲਾ ਦਿੰਦੇ ਆ ਕਿ ਅਸੀਂ ਤਾਂ ਭ੍ਰਿਸ਼ਟਾਚਾਰ ਦੇ ਇੰਨੇ ਵੈਰੀ ਆ ਕਿ ਅਸੀਂ ਆਪਣਾ ਮੰਤਰੀ ਵੀ ਬਾਹਰ ਕਰਤਾ ਸੀ, ਆਊਟ ਕਰਤਾ। ਪਰ ਉਹ ਅੱਧੀ ਜਿਹੀ ਗੱਲ ਦੱਸ ਕੇ ਪੂਰੀ ਗੱਲ ਆ ਜਿਹੜੀ ਉਹ ਨਹੀਂ ਦੱਸੀ ਗਈ ਕਿ ਸਾਡੇ ਜਿਹੜੇ ਅਸੀਂ ਕੱਢੇ ਸੀ ਜਾਂ ਫੜੇ ਸੀ, ਉਹ ਅੱਜ ਵੀ ਸਾਡਾ ਚੋਣ ਪ੍ਰਚਾਰ ਕਰ ਰਹੇ ਆ।
ਦੇਖੋ, ਸਭ ਤੋਂ ਵੱਡੀ ਸਵਾਲ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ, ਠੀਕ ਹੈ, aam aadmi party ਨੂੰ ਬਲ ਮਿਲਿਆ ਕਿ ਉਹਨਾਂ ਦੇ ਪ੍ਰਚਾਰ ਆ ਗਏ, ਕਿਉਂਕਿ ਅੱਗੇ ਸਾਰੀ ਜ਼ਿੰਮੇਵਾਰੀ ਭਗਵੰਤ ਮਾਨ ਸਾਹਿਬ ਤੇ ਸੀ, ਹੁਣ ਭਾਰ ਵੰਡਿਆ ਗਿਆ, ਕਿਉਂਕਿ ਭਗਵੰਤ ਮਾਨ ਸਾਹਿਬ ਮੈਨੂੰ ਇਹ ਲੱਗਦਾ ਕਿ ਅਰਵਿੰਦ ਕੇਜਰੀਵਾਲ ਨਾਲੋਂ ਇੱਕ ਚੰਗੇ ਬੁਲਾਰੇ ਨੇ, ਚੰਗਾ ਬੋਲਦੇ ਨੇ, ਲੋਕਾਂ ਦੀ ਗੱਲ ਕਰਦੇ ਨੇ, ਲੋਕਾਂ ਦੀ ਅਪੀਲ ਆ, ਲੋਕ ਮੰਨਦੇ ਨੇ, ਲੋਕ ਸੁਣਦੇ ਨੇ, ਇੱਕ ਉਹਨਾਂ ਕੋਲ ਕਲਾ ਆ ਗਿਆ। ਅਰਵਿੰਦ ਕੇਜਰੀਵਾਲ ਦਾ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਭਾਸ਼ਣ ਦਿੰਦੇ ਹੈਗੇ ਨੇ ਤੇ ਲੋਕ ਉੱਠ ਕੇ ਚਲੇ ਜਾਂਦੇ ਨੇ, ਪਰ ਭਗਵੰਤ ਮਾਨ ਸਾਹਿਬ ਜਦੋਂ ਬੋਲਦੇ ਲੋਕੀ ਉੱਠ ਕੇ ਨਹੀਂ ਜਾਂਦੇ। ਹੁਣ ਸਵਾਲ ਜਿਹੜੀਆਂ ਉਹਨਾਂ ਨੇ ਜੇਲ੍ਹ ਚੋਂ ਆ ਕੇ ਟਿੱਪਣੀਆਂ ਕੀਤੀਆਂ, ਉਹਨੂੰ ਲੈ ਕੇ ਬੀਜੇਪੀ ਅਮਿਤ ਸ਼ਾਹ ਸਾਹਿਬ ਉਹਨਾਂ ਦੀ ਵੀ ਸਟੇਟਮੈਂਟ ਆ ਗਈ ਕਿ ਤੁਹਾਨੂੰ ਰਿਹਾ ਨਹੀਂ ਕੀਤਾ ਗਿਆ, ਈਡੀ ਨੇ ਤੁਹਾਨੂੰ ਰਿਹਾ ਨਹੀਂ ਕੀਤਾ, ਤੁਸੀਂ ਕੋਰਟ ਨੇ ਤੁਹਾਨੂੰ ਚੋਣ ਪ੍ਰਚਾਰ ਵਾਸਤੇ ਦਿੱਤਾ, 1 ਤਰੀਕ ਤੋਂ ਬਾਅਦ ਤੁਹਾਨੂੰ ਸਰੈਂਡਰ ਕਰਨਾ ਪਊਗਾ। ਹੁਣ aam aadmi party ਜਸ਼ਨ ਮਨਾਈ ਜਾ ਰਹੀ ਹੈ ਕਿ ਜਿਵੇਂ ਕੇਜਰੀਵਾਲ ਸਾਹਿਬ ਬਹੁਤ ਵੱਡੀ ਜੰਗ ਜਿੱਤ ਕੇ ਆਏ ਨੇ। ਹਾਂ, ਅਸੀਂ ਮੰਨਦੇ ਹਾਂ ਉਹਨਾਂ ਨੇ ਕੋਈ ਘਪਲਾ ਕੀਤਾ ਕਿ ਨਹੀਂ ਕੀਤਾ, ਉਹ ਦੇਸ਼ ਦੀ ਅਦਾਲਤ ਨੇ ਫੈਸਲਾ ਜਿੱਦਣ ਸੁਣਾਉਣਗੇ, ਕਲੀਨ ਚਿੱਟ ਜਿੱਦਣ ਮਿਲੂਗੀ ਜਾਂ ਜੋ ਵੀ ਕੁਝ ਹੋਊਗਾ, ਬਾਅਦ ਦੀ ਗੱਲ ਆ। ਹੁਣ ਜਿਹੜੀ ਭ੍ਰਿਸ਼ਟਾਚਾਰ ਦੀ ਗੱਲ ਕਹਿ ਰਹੇ ਨੇ ਕਿ ਤੁਸੀਂ ਵੀ ਤੇ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਹੀ 46 ਦਿਨ ਜੇਲ੍ਹ ਦੇ ਵਿੱਚ ਲਾਏ ਨਾ, ਮਤਲਬ ਇੱਕ ਬੰਦਾ, ਮੈਂ ਦੋਸ਼ੀ ਹਾਂ ਤੇ ਮੈਂ ਦੂਜੇ ਦੋਸ਼ੀ ਬਾਰੇ ਗੱਲਾਂ ਕਰ ਰਿਹਾ ਜੀ, ਇਹ ਤੇ ਗੱਲ ਜੱਚਦੀ ਨਹੀਂ ਨਾ, ਫੱਬਦੀ ਨਹੀਂ, ਇਸੇ ਕਰਕੇ ਉਹ ਗੱਲ ਬਾਅਦ ਚ ਗੋਲਮੋਲ ਕਰ ਗਏ। ਹੁਣ ਸਵਾਲ ਹੈ ਕਿ ਮੈਂ ਤੇ ਆਪ ਤੇ ਸੁਪਰੀਮ ਕੋਰਟ ਨੇ ਮੈਨੂੰ ਬਾਹਰ ਕਢਾਇਆ ਤੇ ਮੈਂ ਕਹੀ ਜਾਂਦਾ ਕਿ ਅਸੀਂ ਪੰਜਾਬ ਦੇ ਵਿੱਚ ਦੋ ਮੰਤਰੀ ਫੜੇ ਤੇ ਐਮਐਲਏ ਫੜੇ ਹੈਗੇ ਨੇ। ਮਤਲਬ ਇੱਕ ਸ਼ਰਾਬੀ ਦੂਜੇ ਸ਼ਰਾਬੀ ਨੂੰ ਟੀਚਰਾਂ ਕਰੀ ਜਾਵੇ, ਜਾਂ ਇੱਕ ਚੋਰ ਦੂਜੇ ਚੋਰ ਬਾਰੇ ਗੱਲਾਂ ਕਰੇ, ਜਾਂ ਇੱਕ ਭ੍ਰਿਸ਼ਟਾਚਾਰੀ ਦੂਜੇ ਭ੍ਰਿਸ਼ਟਾਚਾਰੀ ਬਾਰੇ ਗੱਲ ਕਰੇ, ਲੋਕ ਤੇ ਹੱਸਦੇ ਹੀ ਹੋਣਗੇ ਮੈਨੂੰ ਲੱਗਦਾ ਕਿ ਗੱਲ ਕੀ ਕਰਨੀ ਕੀ ਹੈ ਤੇ ਕਹਿਣਾ ਕੀ ਚਾਹੁੰਦੇ ਨੇ। ਉਹ ਸਭ ਤੋਂ ਵੱਡੀ ਟਿੱਪਣੀ ਆ। ਆਪਾਂ ਮੰਨ ਕੇ ਚੱਲਦੇ ਠੀਕ ਹੈ ਜੀ, ਕੇਜਰੀਵਾਲ ਸਾਹਿਬ aam aadmi party ਮੁਤਾਬਕ, ਕਿਉਂਕਿ ਉਹਨਾਂ ਲੱਡੂ ਵੰਡੇ ਨੇ ਤੇ ਲੱਡੂ ਤੇ ਖੁਸ਼ੀ ਦੇ ਵੰਡੇ ਜਾਂਦੇ, ਅਸੀਂ ਮੰਨਦੇ ਕਿ ਚਲੋ ਇੱਕ ਪੈਸੇ ਦੇ ਰਵਾਦਾਰ ਨਹੀਂ ਆ, ਉਹਨਾਂ ਨੂੰ ਫਸਾਇਆ ਗਿਆ। ਜੋ ਵੀ aam aadmi party ਵਾਲੇ ਸੈਂਟਰ ਗੌਰਮੈਂਟ ਤੇ ਇਲਜ਼ਾਮ ਲਗਾ ਰਹੇ, ਆਪਾਂ ਸਾਰੇ ਯਕੀਨ ਕਰ ਲੈਂਦੇ ਇੱਕ ਪਲ ਵਾਸਤੇ ਵੀ ਵਾਕਈ ਜੇ ਤੁਸੀਂ ਕੱਟੜ ਇਮਾਨਦਾਰ ਸੀ, ਜਿਹੜੇ ਪੰਜਾਬ ਦੇ ਤੁਸੀਂ ਮੰਤਰੀਆਂ ਦਾ ਜਾਂ ਐਮਐਲਏ ਦਾ ਹਵਾਲਾ ਦੇ ਰਹੇ ਹੋ, ਉਹ ਜੇ ਭ੍ਰਿਸ਼ਟਾਚਾਰੀ ਤੁਸੀਂ ਫੜੇ ਹੋ, ਉਹਨੂੰ ਪਾਰਟੀ ਚੋਂ ਕਿਉਂ ਨਹੀਂ ਕੱਢਿਆ ਗਿਆ? ਪਾਰਟੀ ਚੋਂ ਤੇ ਕੱਢਦੇ ਨਾ ਕਿ ਦੇਖੋ ਜੀ ਸਾਡੀ ਪਾਰਟੀ ਏਡੀ ਕੱਟੜ ਇਮਾਨਦਾਰ ਆ, ਅਸੀਂ ਦੋ ਬੰਦੇ ਫੜੇ ਨੇ, ਅਸੀਂ ਦੋਨੇ ਬਾਹਰ ਕੱਢ ਦਿੱਤੇ। ਉਹ ਹੁਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ, ਉਹ ਸੀਐਮ ਸਾਹਿਬ ਦੇ ਨਾਲ ਸਟੇਜ ਤੇ ਸਾਂਝੀ ਕਰ ਰਹੇ, ਫਿਰ ਲੋਕੀ ਯਕੀਨ ਕਿਵੇਂ ਕਰਨ? ਇਹ ਸਭ ਤੋਂ ਵੱਡਾ ਸਵਾਲ ਆ।
ਵਿਰੋਧੀ ਤੇ ਇੱਥੋਂ ਤੱਕ ਕਹਿ ਰਹੇ ਆ ਕਿ ਪ੍ਰਚਾਰ ਨਹੀਂ ਇਕੱਲਾ ਕਰ ਰਹੇ, ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਸ਼ਾਮਲ ਨੇ ਦੋਨੇ ਦੇ ਦੋਨੇ।
ਵਿਰੋਧੀ ਤਾਂ ਕਹਿਣਗੇ ਜਦ ਵਿਰੋਧੀਆਂ ਨੂੰ ਮੌਕਾ ਮਿਲ ਗਿਆ। ਜਿਹੜੀ ਟਿੱਪਣੀ ਉਹਨਾਂ ਨੇ ਅਕਾਲੀ ਦਲ ਦੇ ਨੇਤਾ ਬਿਕਰਮ ਸਿੰਘ ਮਜੀਠੀਆ ਹੋਣਾਂ ਨੇ ਕੀਤੀ ਆ, ਉਹ ਤਾਂ ਸਾਰਿਆਂ ਦੇ ਸਾਹਮਣੇ ਹੋ ਗਏ ਨਾ ਵੀ ਜੇ ਵਾਕਈ ਅਸੀਂ ਕਹਿੰਦੇ ਕਿ aam aadmi party ਕੱਟੜ ਇਮਾਨਦਾਰ ਆ, ਪਰ ਜਿਨ੍ਹਾਂ ਦੇ ਇਲਜ਼ਾਮ ਲੱਗੇ, ਜਿਨ੍ਹਾਂ ਨੂੰ ਤੁਸੀਂ ਆਪ ਰੰਗੇ ਹੱਥੀਂ ਫੜਿਆ, ਉਹਨਾਂ ਨੂੰ ਤੇ ਬਾਹਰ ਕੱਢ ਦਿੰਦੇ, ਇੱਕ ਮੈਸੇਜ ਤੇ ਦਿੰਦੇ ਨਾ ਵੀ ਹਾਂ ਦੇਖੋ ਜੀ ਸਾਡੇ ਬੰਦੇ ਸੀ, ਅਸੀਂ ਫੜੇ ਵੀ ਆ, ਜੇਲ੍ਹ ਵੀ ਭੇਜੇ ਤੇ ਪਾਰਟੀ ਚੋਂ ਵੀ ਬਾਹਰ ਕੱਢ ਦਿੱਤਾ ਗਿਆ। ਇਹ ਤੇ ਨਹੀਂ ਨਾ ਹੋ ਸਕਦਾ। ਜੇ ਤੁਸੀਂ ਦੂਜੀਆਂ ਪਾਰਟੀਆਂ ਕੋਲੋਂ ਤਵੱਕੋ ਰੱਖਦੇ ਹੋ, ਚਾਹੇ ਕਾਂਗਰਸ ਪਾਰਟੀ ਜਾਂ ਹੋਰ ਪਾਰਟੀ, ਕਿ ਉਹਨਾਂ ਦੇ ਬਹੁਤ ਲੁਟੇਰੇ ਅਸੀਂ ਫੜੇ ਨੇ ਉਹਨਾਂ ਨੂੰ, ਤੇ ਫਿਰ ਤੁਸੀਂ ਜਿਹੜੇ ਫੜੇ ਹੈਗੇ ਨੇ ਇੱਕ ਮਿਸਾਲ ਤੇ ਕਾਇਮ ਕਰੋ। ਇਹ ਚੰਗੀ ਮਿਸਾਲ ਆ ਕਿ ਤੁਸੀਂ ਆਪਣੇ ਮੰਤਰੀ ਤੇ ਆਪਣੇ ਐਮਐਲਏ ਫੜੇ ਨੇ, ਪਰ ਕੱਢੇ ਤੇ ਨਹੀਂ ਨਾ ਹੈਗੇ। ਮਤਲਬ ਜਿਹੜਾ ਭ੍ਰਿਸ਼ਟਾਚਾਰ ਦਾ, ਗੰਦਗੀ ਦਾ ਜਿਹੜਾ ਟੋਕਰਾ ਤੁਸੀਂ ਹਾਲੇ ਵੀ ਚੁੱਕ ਕੇ ਫਿਰੀ ਜਾਂਦੇ ਨੇ, ਇਹਦਾ ਮਤਲਬ ਆਈ ਵਾਸ਼ ਹੈ ਜਾਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਯਤਨ ਹੈ। ਇਸ ਕਰਕੇ ਇਹ ਜਿਹੜੇ ਭ੍ਰਿਸ਼ਟਾਚਾਰ, ਪਹਿਲੀ ਗੱਲ ਕਿ ਇੰਡੀਆ ਦੇ ਵਿੱਚ ਮੁੱਦਾ ਰਹਿ ਗਿਆ ਜਾਂ ਪੰਜਾਬ ਦੇ ਵਿੱਚ ਮੁੱਦਾ ਰਹਿ ਗਿਆ। ਜੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਮੁੱਦਾ ਹੁੰਦਾ ਤੇ ਫਿਰ aam aadmi party ਤੇ ਕਾਂਗਰਸ ਪਾਰਟੀ ਨੂੰ ਗੱਠਜੋੜ ਨਹੀਂ ਕਰਨਾ ਚਾਹੀਦਾ ਸੀ। ਤੁਸੀਂ ਪੰਜਾਬ ਦੇ ਵਿੱਚ ਮੁੱਖ ਮੰਤਰੀ bhagwant mann ਨੇ ਭ੍ਰਿਸ਼ਟਾਚਾਰ ਨੂੰ ਨਕੇਲ ਪਾਉਣ ਦੀ ਕੋਸ਼ਿਸ਼ ਦੇ ਚੱਲਦਿਆਂ ਇੱਕ ਕਰਪਸ਼ਨ ਲਹਿਰ ਵੀ ਸ਼ੁਰੂ ਕੀਤੀ, ਨੰਬਰ ਵੀ ਸ਼ੁਰੂ ਕੀਤਾ, ਹੈਲਪਲਾਈਨ ਨੰਬਰ ਵੀ ਸ਼ੁਰੂ ਕੀਤਾ, ਤੁਸੀਂ ਬੰਦੇ ਵੀ ਫੜੇ ਕਾਂਗਰਸੀਆਂ ਦੇ, ਫਿਰ ਉਸੇ ਪਾਰਟੀ ਦੇ ਨਾਲ ਤੁਸੀਂ ਗੱਠਜੋੜ ਕਰ ਲਿਆ।
ਫਿਰ ਕਿਵੇਂ ਕਰਨਗੇ? ਫਿਰ ਕੀ ਲੋੜ ਪੈ ਗਈ ਤੁਹਾਨੂੰ? ਮਤਲਬ ਜੇ ਤੁਹਾਡੀ ਸੈਂਟਰ 'ਚ ਨਹੀਂ ਸਰਕਾਰ ਬਣਦੀ ਤੇ ਨਾ ਬਣੇ, ਪਰ ਤੁਸੀਂ ਆਪਣੇ ਜਿਹੜੇ ਕੱਪੜੇ ਪਾਏ ਚਿੱਟੇ ਤੇ ਸਿਰਾਂ ਤੇ ਕੇਸਰੀ ਪੱਗਾਂ ਨੇ, ਤੁਹਾਨੂੰ ਫਿਰ ਦਾਗ ਲਵਾਉਣ ਦੀ ਕੀ ਲੋੜ ਆ? ਫਿਰ ਨਾ ਕਰਦੇ ਗੱਠਜੋੜ। ਚੰਡੀਗੜ੍ਹ ਤੁਹਾਡਾ ਗੱਠਜੋੜ ਹੋ ਗਿਆ, ਦਿੱਲੀ 'ਚ ਗੱਠਜੋੜ ਹੋ ਗਿਆ, ਹਰਿਆਣੇ 'ਚ ਗੱਠਜੋੜ ਹੋ ਗਿਆ, ਗੁਜਰਾਤ 'ਚ ਗੱਠਜੋੜ ਹੋ ਗਿਆ, ਅਸਮ 'ਚ ਗੱਠਜੋੜ ਹੋ ਗਿਆ। ਫਿਰ ਕਿਵੇਂ ਕਹਿ ਸਕਦੇ ਕਿ ਸਾਡੀ ਸਰਕਾਰ ਨੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਕੀਤਾ? ਅਸੀਂ ਕਹਿੰਦੇ bhagwant mann ਸਾਹਿਬ ਦਾ ਉਪਰਾਲਾ ਚੰਗਾ ਸੀ, ਯਤਨ ਚੰਗਾ ਸੀ, ਕੋਸ਼ਿਸ਼ ਚੰਗੀ ਸੀ ਔਰ ਹੋਣਾ ਚਾਹੀਦਾ। ਜਿਨ੍ਹਾਂ ਨੇ ਵੀ ਸਟੇਟ ਨੂੰ ਲੁੱਟਿਆ ਸੈਂਟਰ ਲੈਵਲ ਤੇ, ਸਟੇਟ ਲੈਵਲ ਤੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਪਰ ਦੂਜੇ ਪਾਸੇ ਤੁਸੀਂ ਫਿਰ ਇੰਡੀਆ ਗੱਠਜੋੜ ਵਾਸਤੇ ਵੋਟਾਂ ਥੋੜ੍ਹਾ ਮੰਗ ਸਕਦੇ ਨੇ। ਇਸ ਕਰਕੇ ਜਿਹੜੇ ਕੇਜਰੀਵਾਲ ਸਾਹਿਬ ਦੀ ਬਿਆਨ ਹੈ, ਕਿਉਂਕਿ ਉਹ 46 ਦਿਨ ਬਾਅਦ ਜੇਲ੍ਹ ਦੇ ਵਿੱਚ ਆਏ ਨੇ, ਜਿਵੇਂ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ, ਢੋਲ ਵਜਾਏ ਗਏ ਔਰ ਟਾਈਗਰ ਆ ਗਿਆ। ਉਹ ਟਾਈਗਰ ਕਿਹਨੂੰ ਅੱਖਾਂ ਦਿਖਾਏਗਾ? ਉਹ ਸ਼ੇਰ ਕਿਹਨੂੰ ਖਾਏਗਾ? ਕਿਉਂਕਿ ਸ਼ੇਰ ਤੇ ਖਾਂਦਾ, ਸ਼ੇਰ ਦੀ ਜਿਹੜੀ ਦਹਾੜ ਆ, ਉਹ ਦਹਾੜ ਕਿਹਨਾਂ ਵਾਸਤੇ ਹੋਏਗੀ? ਕੀ ਉਹ ਦਹਾੜ ਮੋਦੀ ਸਾਹਿਬ ਵਾਸਤੇ ਹੋਏਗੀ? ਕੀ ਉਹ ਦਹਾੜ ਅਮਿਤ ਸ਼ਾਹ ਸਾਹਿਬ ਵਾਸਤੇ ਹੋਏਗੀ? ਕਿਹਨਾਂ ਵਾਸਤੇ ਹੋਏ? ਤੇ ਸ਼ੇਰ ਗਰਜੇਗਾ ਕਿੱਥੇ? ਉਹ ਹੁਣ ਸਭ ਤੋਂ ਵੱਡਾ ਸਵਾਲ ਆ ਕਿ ਹੁਣ ਇੱਕ ਉਹ ਹੈ ਕਿ ਜੇ ਕੇਜਰੀਵਾਲ ਸਾਹਿਬ ਬਾਹਰ ਆ ਗਏ ਨੇ ਤੇ ਪੰਜਾਬ ਦੇ ਲੋਕ ਜਾਂ ਹੋਰ ਜਿਹੜੇ aam aadmi party ਦੇ ਲੋਕ ਕਹਿੰਦੇ ਨੇ ਕਿ ਸ਼ਾਇਦ ਹੁਣ ਰਾਘਵ ਚੱਢਾ ਸਾਹਿਬ ਵੀ ਆ ਗਏ, ਸ਼ਾਇਦ ਉਹਨਾਂ ਦੀ ਅੱਖ ਦਾ ਆਪਰੇਸ਼ਨ ਠੀਕ ਹੋ ਗਿਆ ਹੋਊਗਾ, ਉਹਨਾਂ ਨੂੰ ਵੀ ਆਉਣਾ ਚਾਹੀਦਾ ਨਾ, ਕਿਉਂਕਿ ਪਹਿਲਾਂ ਵੰਨ ਸੁਵੰਨੀਆਂ ਗੱਲਾਂ ਹੁੰਦੀਆਂ ਸੀ। ਹੁਣ ਦੇਖਦੇ ਹਾਂ ਕੀ ਸਵਾਲ। ਹੁਣ 1 ਜੂਨ ਤੱਕ ਹਨ ਕੇਜਰੀਵਾਲ ਸਾਹਿਬ, ਪਰ ਜਿਹੜੀ ਭ੍ਰਿਸ਼ਟਾਚਾਰ ਨੂੰ ਲੈ ਕੇ ਉਹਨਾਂ ਨੇ ਪੰਜਾਬ ਦਾ ਹਵਾਲਾ ਦਿੱਤਾ ਨਾ, ਉਹ ਸਵਾਲ ਬਹੁਤੇ ਖੜੇ ਹੁੰਦੇ ਨੇ ਕਿ ਅਸੀਂ ਯਕੀਨ ਕਿਸ ਤੇ ਕੀਤਾ ਜਾਏ। ਤੁਸੀਂ ਕਹਿੰਦੇ ਅਸੀਂ ਆਪਣੇ ਬੰਦੇ ਫੜੇ, ਉਹ ਪਾਰਟੀ 'ਚ ਨੇ, ਵਿਰੋਧੀਆਂ ਦੇ ਬੰਦੇ ਫੜੇ ਨੇ ਤੇ ਉਹਨਾਂ ਦੇ ਨਾਲ ਤੁਹਾਡਾ ਅਲਾਇੰਸ ਆ। ਇਹ ਗੱਲ ਨਾ ਪਚਦੀ ਨਹੀਂ ਹੈਗੀ, ਹਜਮ ਨਹੀਂ ਹੁੰਦੀ। ਹਾਜ਼ਮੋਲੇ ਦੀਆਂ ਗੋਲੀਆਂ ਵੀ ਖਾ ਲਓ ਤਾਂ ਵੀ ਗੱਲ ਪਚਦੀ ਨਹੀਂ ਹੈਗੀ। ਇਸ ਕਰਕੇ ਇਹ ਤਾਂ ਹੁਣ ਪੰਜਾਬ ਦੀ ਜਨਤਾ ਨੇ, ਦਿੱਲੀ ਦੀ ਜਨਤਾ ਨੇ ਜਾਂ ਦੇਸ਼ ਦੀ ਜਨਤਾ ਨੇ ਦੇਖਣਾ ਕਿ ਜਿਹੜਾ ਇੰਡੀਆ ਗੱਠਜੋੜ ਹੋਇਆ ਵਾ, ਉਹ ਕੀ ਕਹਿਣੀ ਤੇ ਕਰਨੀ ਦਾ ਫਰਕ ਆ ਕਿ ਜਾਂ ਸਿਰਫ ਤੇ ਸਿਰਫ ਇੱਕ ਗੱਠਜੋੜ ਕਰਨਾ ਸੀ 27 28 ਪਾਰਟੀਆਂ ਦਾ, ਕਿਉਂਕਿ ਦੂਜੇ ਪਾਸੇ ਐਨਡੀਏ ਕੋਲ 37 ਕੀ ਪਾਰਟੀਆਂ ਨੇ, ਇਹਨਾਂ ਕੋਲ 26 27 28 ਪਾਰਟੀਆਂ ਨੇ, ਵੀ ਗਿਣਤੀ ਵਧਾਉਣੀ ਸੀ। ਹਾਲਾਂਕਿ ਬੀਜੇਪੀ ਕੋਲ ਵੀ ਕਈ ਇਹੋ ਜਿਹੀਆਂ ਪਾਰਟੀਆਂ ਨੇ ਜਿਨ੍ਹਾਂ ਦਾ ਹਜੇ ਕੋਈ ਵੀ MP ਨਹੀਂ ਆ, ਪਰ ਕਿਉਂਕਿ ਹੁਣ ਸਵਾਲ ਆ ਗਿਆ, ਪਹਿਲਾਂ ਕੀ ਹੁੰਦਾ ਸੀ ਐਨਡੀਏ ਤੇ ਯੂਪੀਏ, ਹੁਣ ਕੀ ਆ ਗਿਆ ਐਨਡੀਏ ਤੇ ਇੰਡੀਆ ਗੱਠਜੋੜ, ਉਹ ਹੀ ਆ। ਪਰ ਜਿਹੜੇ ਦੇਖਦੇ ਆ ਕਿ ਕੇਜਰੀਵਾਲ ਸਾਹਿਬ ਆਏ ਨੇ ਤੇ ਉਹ ਜਿਹੜੇ ਉਹਨਾਂ ਨੇ ਗੱਲਾਂ ਕੀਤੀਆਂ ਨੇ, ਉਹਨਾਂ ਦਾ ਕੀਤੀਆਂ ਗੱਲਾਂ ਦਾ ਇਹਨਾਂ ਵੋਟਾਂ 'ਚ ਕਿੰਨਾ ਮੁੱਲ ਮਿਲਦਾ ਹੈਗਾ।
ਜੀ, ਇੱਕ ਤੀਜਾ ਮਸਲਾ ਪੰਜਾਬ ਦਾ ਸਿਆਸਤ ਨਾਲ ਜੁੜਿਆ ਹੋਇਆ, ਉਹ ਇੱਕ ਨਾਮ ਹੈ balkaur singh sidhu. ਸਾਰੇ ਜਾਣਦੇ ਆ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਜਿੰਨਾ ਕੁਝ ਫੋਕਸ ਉਸ ਪਰਿਵਾਰ ਦੇ ਉੱਤੇ ਹੋਇਆ ਹੋਣਾ, ਇਸ ਕਰਕੇ ਵੀ ਚਾਹੀਦਾ ਸੀ ਕਿਉਂਕਿ ਉਹ ਵਾਰ-ਵਾਰ ਮੰਗ ਕਰ ਰਹੇ ਸੀ ਕਿ ਇਨਸਾਫ ਚਾਹੀਦਾ।
ਅਜੇ ਵੀ ਉਹਨਾਂ ਨੂੰ ਤਸੱਲੀ ਨਹੀਂ ਹੋਈ। ਬੇਸ਼ੱਕ ਉਹਨਾਂ ਨੇ ਇੱਕ ਹੋਰ ਉਹਨਾਂ ਦੇ ਘਰ ਦੇ ਵਿੱਚ ਇੱਕ ਚਿਰਾਗ ਜਗਿਆ, ਉਸ ਤੋਂ ਉਹਨਾਂ ਨੂੰ ਆਸ ਬੱਝੀ ਹੈ ਕਿ ਹੁਣ ਜ਼ਿੰਦਗੀ ਜਿਉਣ ਦਾ ਮਕਸਦ ਮਿਲ ਗਿਆ, ਪਰ ਉਹ ਚੋਣ ਲੜਨਾ ਵੀ ਕਿਤੇ ਨਾ ਕਿਤੇ ਚਾਹੁੰਦੇ ਸੀ। ਮਨ ਉਹਨਾਂ ਨੇ ਬਣਾਇਆ, ਫਿਰ ਆਜ਼ਾਦ ਚੋਣ ਦੀਆਂ ਗੱਲਾਂ ਚੱਲੀਆਂ, ਪਰ ਫਿਰ ਅੰਤ 'ਚ ਆ ਕੇ ਉਹਨਾਂ ਨੇ ਕਿਹਾ ਕਿ ਨਹੀਂ। ਬਠਿੰਡਾ ਦੇ ਵਿੱਚ ਵੀ ਉਹਨਾਂ ਨੇ ਪ੍ਰਚਾਰ ਕੀਤਾ, ਕਾਂਗਰਸ ਪਾਰਟੀ ਲਈ ਵੋਟਾਂ ਮੰਗਣੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਨੇ। ਹਾਲਾਂਕਿ ਉਹਨਾਂ ਦਾ ਜਿਹੜਾ ਪਿਛੋਕੜ ਹੈ ਸਿਆਸੀ, ਉਹ ਵੀ ਕਾਂਗਰਸ ਨਾਲ ਹੈ। ਉਹਨਾਂ ਦੇ ਬੇਟੇ ਨੇ ਵੀ ਚੋਣ ਲੜੀ, ਉਹ ਆਪ ਸਰਪੰਚੀ ਵੀ ਕਾਂਗਰਸ ਵੱਲੋਂ ਲੜਦੇ ਆ। ਹੁਣ ਜਿਹੜੀ ਮੋੜ ਦੇ ਉੱਤੇ ਆ ਕੇ ਖੜੇ ਆ ਤੇ ਜੋ ਨਾਮ ਲਏ ਉਹਨਾਂ ਨੇ ਚੰਨੀ ਸਾਹਿਬ ਦਾ ਤੇ ਰਾਜਾ ਵੜਿੰਗ ਦਾ, ਕਹਿੰਦੇ ਇਹਨਾਂ ਲਈ ਤਾਂ ਮੈਂ ਖਾਸ ਕਰਕੇ ਪ੍ਰਚਾਰ ਕਰਨਾ ਹੀ ਕਰਨਾ ਹੈ।
ਦੇਖੋ, ਸਭ ਤੋਂ ਵੱਡੀ ਗੱਲ ਮੈਨੂੰ ਲੱਗਦਾ ਕਿ balkaur singh sidhu ਸਾਹਿਬ ਨੂੰ ਤੇ ਇਲੈਕਸ਼ਨ ਲੜਨੀ ਨਹੀਂ ਸੀ ਚਾਹੀਦੀ ਹੈਗੀ, ਉਹਨਾਂ ਨੂੰ ਖੜੇ ਵੀ ਨਹੀਂ ਹੋਣਾ ਚਾਹੀਦਾ। ਹਾਲਾਂਕਿ ਕਾਂਗਰਸ ਪਾਰਟੀ ਨੇ ਕੋਸ਼ਿਸ਼ ਕੀਤੀ ਆ, ਉਹ ਚਲੋ ਠੀਕ ਹੈ ਕਿ ਉਹਨਾਂ ਪਰਮਾਤਮਾ ਨੇ ਫਿਰ ਕੁੱਖ ਹਰੀ ਕੀਤੀ, ਘਰ ਦੇ ਵਿੱਚ ਚਿਰਾਗ ਆਇਆ, ਉਹ ਚੰਗੀ ਗੱਲ ਹੈ, ਤੇ ਉਹਨਾਂ ਨੂੰ ਉਹਨਾਂ ਦੇ ਨਾਲ ਹੀ ਸਮਾਂ ਬਿਤਾਉਣਾ ਚਾਹੀਦਾ। ਪੋਲਿਟਿਕਸ ਕੀ ਕਰਨੀ ਆ? ਪੋਲਿਟਿਕਸ ਦੇਖ ਲਈ ਤੁਹਾਡਾ ਕਿੱਡਾ ਨੁਕਸਾਨ ਹੋ ਗਿਆ। ਲੋਕਾਂ ਨੇ ਜੇ ਮੁੱਲ ਪਾਉਣਾ ਹੁੰਦਾ ਤੇ ਤੁਹਾਨੂੰ ਜਿਤਾਉਂਦੇ, ਹੈ ਨਾ? ਹੁਣ ਵੱਖਰੀ ਗੱਲ, ਚਲੋ ਇੱਕ ਆਸ ਆ, ਪੋਲੀਟੀਕਲ ਪਾਰਟੀਆਂ ਨੂੰ ਤਾਂ ਇਹ ਲੱਗਦਾ ਹੁੰਦਾ ਨਾ ਕਿ ਆਹ ਵੀ ਬੰਦਾ ਆ ਜੇ, ਆਹ ਵੀ ਬੰਦਾ ਆ ਜੇ, ਕਿਉਂਕਿ ਪੋਲੀਟੀਕਲ ਪਾਰਟੀਆਂ ਦੀ ਬਹੁਤ ਵੱਡੀ ਭੁੱਖ ਹੁੰਦੀ ਆ, ਠੀਕ ਹੈ। ਹੁਣ ਤੁਹਾਡੀ ਭੁੱਖ ਨਹੀਂ ਹੈਗੀ, ਤੁਹਾਡੀ ਭੁੱਖ ਸੀ ਕਿ ਮੇਰੇ ਪੁੱਤ ਦੇ ਦੋਸ਼ੀਆਂ ਨੂੰ ਸਜ਼ਾ ਮਿਲੇ, ਤੁਹਾਡੀ ਉਹ ਵਾਲੀ ਭੁੱਖ ਆ, ਤੁਹਾਨੂੰ ਉਧਰ ਹੀ ਫੋਕਸ ਕਰਨਾ ਚਾਹੀਦਾ। ਹੁਣ ਕਿਉਂਕਿ ਤੁਹਾਡਾ ਪਰਿਵਾਰ ਕਾਂਗਰਸੀ ਮੰਨਿਆ ਜਾਂਦਾ, ਕਿਉਂਕਿ ਬੇਬੇ ਜਿਹੜੀ ਆ ਉਹ ਸਰਪੰਚ ਵੀ ਰਹਿ ਚੁੱਕੇ ਨੇ ਔਰ ਸਿੱਧੂ ਮੂਸੇਵਾਲੇ ਨੇ ਕਾਂਗਰਸ ਪਾਰਟੀ ਦੀ ਟਿਕਟ ਵੀ ਲੜੀ ਹੈ ਮਾਨਸੇ ਤੋਂ। ਤੁਹਾਡੀ ਇਹ ਵੀ ਚਲੋ ਪਾਰਟੀ ਨਾਲ ਬੱਝੇ, ਪਰ ਇਹ ਵੀ ਕੋਈ ਨਹੀਂ ਹੈ ਕਿ ਜੇ ਪਾਰਟੀ ਨਾਲ ਤੁਸੀਂ ਜੁੜੇ ਹੋ ਪ੍ਰਚਾਰ ਕਰਨਾ। ਪਰ ਉਹ ਜਿਹੜੇ ਦੋ ਚੀਜ਼ਾਂ ਨੇ, ਕਿਉਂਕਿ ਉਹਦੇ 'ਚ ਰਾਜਾ ਅਮਰਿੰਦਰ ਸਿੰਘ ਵੜਿੰਗ ਔਰ ਚਰਨਜੀਤ ਚੰਨੀ, ਚਰਨਜੀਤ ਚੰਨੀ ਉਦੋਂ ਮੁੱਖ ਮੰਤਰੀ ਸੀ ਔਰ ਚਰਨਜੀਤ ਚੰਨੀ ਉਹਨਾਂ ਨੂੰ ਲੈ ਕੇ ਉਹ ਫਿਕਰਮੰਦ ਵੀ ਰਹੇ ਨੇ, ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ ਸਿੱਧੂ ਮੂਸੇਵਾਲੇ ਨੂੰ ਲੈ ਕੇ ਵੀ ਹੈ ਤੇ ਇਹ ਅੱਗੇ ਮੋਹਰੀ ਹੋ ਕੇ ਲੜਦੇ ਵੀ ਰਹੇ ਹੈਗੇ ਨੇ। ਉਹ ਹੁਣ ਸਵਾਲ ਹੈ ਕਿ ਦੋ ਸੀਟਾਂ ਤੇ ਤੋਂ ਚੋਣ ਪ੍ਰਚਾਰ ਕਰਨ ਜਾਣਗੇ, ਕਿਉਂਕਿ ਜਿਵੇਂ ਪਹਿਲਾਂ ਜਲੰਧਰ ਦੀ ਜਿਮਨੀ ਚੋਣ ਹੋਈ ਉਦੋਂ ਵੀ ਉਹ ਕਰਕੇ ਆਏ ਨੇ ਪ੍ਰਚਾਰ। ਪਰ ਇਹ ਹੈ ਕਿ ਕਾਂਗਰਸ ਦੇ ਤੌਰ ਤੇ balkaur singh sidhu ਅਗਰ ਵਿਚਰਨਾ ਚਾਹੁੰਦੇ ਤਾਂ ਚੰਗੀ ਗੱਲ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕਾਂਗਰਸ ਪਾਰਟੀ ਕੱਲ੍ਹ ਨੂੰ ਜੇ ਕਾਂਗਰਸ ਪਾਰਟੀ ਦੀ ਸੂਬੇ ਦੇ ਵਿੱਚ ਸਰਕਾਰ ਬਣਦੀ ਹੈ ਤੇ ਮੇਰੇ ਪੁੱਤ ਦੇ ਇਨਸਾਫ ਮਿਲੂਗਾ, ਸਾਨੂੰ ਇਨਸਾਫ ਮਿਲੂਗਾ, ਕਾਤਲਾਂ ਨੂੰ ਸਜ਼ਾ ਮਿਲੇਗੀ। ਉਹ ਹੈ ਤਾਂ ਉਹ ਇਸੇ ਕਰਕੇ ਪਿੱਛੇ ਜਦੋਂ ਆਜ਼ਾਦ ਤੌਰ ਤੇ ਲੜਨ ਦਾ ਯਤਨ ਜੇ ਹੋਏ, ਗੱਲਾਂ ਉੱਠੀਆਂ ਸੀ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ, ਪ੍ਰਤਾਪ ਸਿੰਘ ਬਾਜਵਾ ਸਾਹਿਬ ਮਨਾਉਣ ਵੀ ਗਏ ਨੇ, ਉਹ ਹਮਾਇਤ ਕਰਨ ਉਹਨਾਂ ਨੇ ਕਰ ਦਿੱਤੀ ਹੈਗੀ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੇ ਸਿੱਧੂ ਮੂਸੇਵਾਲੇ ਦੇ ਪਿਤਾ ਚੋਣ ਲੜਦੇ ਨੇ ਤੇ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ, ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਹੋਏਗਾ ਨੁਕਸਾਨ। ਉਹਨਾਂ ਨੇ ਮਨਾ ਲਿਆ, ਕਿਉਂਕਿ ਇੱਕ ਸਿੱਧੂ ਮੂਸੇਵਾਲੇ ਸਾਡੇ ਹਿੰਦੁਸਤਾਨ ਦੇ ਵਿੱਚ ਨਾ ਜਿਉਂਦਿਆਂ ਜੀ ਅਸੀਂ ਮੁੱਲ ਨਹੀਂ ਪਾਉਂਦੇ, ਅਸੀਂ ਮਰਨ ਤੋਂ ਬਾਅਦ ਬੜਾ ਪਛਤਾਵਾ ਜਿਹਾ ਕਰਦੇ ਨੇ ਵੀ ਨਹੀਂ ਯਾਰ ਧੱਕਾ ਜਿਹਾ ਹੋ ਗਿਆ, ਇਨਸਾਫ ਮਿਲਣਾ। ਤੇ ਉਹ ਸ਼ਾਇਦ ਹਾਲੇ ਲੋਕਾਂ 'ਚ ਸਿੰਪਥੀ ਹੈਗੀ ਕਿ ਸਿੱਧੂ ਮੂਸੇਵਾਲੇ ਦੇ ਨਾਲ ਵੀ ਧੱਕਾ ਹੋਇਆ, ਇਨਸਾਫ ਮਿਲਣਾ ਚਾਹੀਦਾ। ਤੇ ਹੋ ਸਕਦਾ ਲੋਕਾਂ ਨੂੰ, ਕਾਂਗਰਸੀਆਂ ਨੂੰ, ਕਿਉਂਕਿ ਅੱਜ ਕੱਲ੍ਹ ਸਾਰੀਆਂ ਪੋਲੀਟੀਕਲ ਪਾਰਟੀਆਂ ਇੱਕ ਨਹੀਂ ਕਈ ਵਾਰ ਸਰਵੇ ਕਰਵਾਉਂਦੀਆਂ ਨੇ, ਤੇ ਸਰਵੇ 'ਚ ਸ਼ਾਇਦ balkaur singh sidhu ਸਾਹਿਬ ਦਾ ਨਾਮ ਬੋਲਦਾ ਹੋਵੇ।
ਇਸ ਕਰਕੇ ਉਹਨਾਂ ਨੇ ਲੱਗਾ ਕਿ ਮਨਾ ਲਿਆ ਵੀ ਤੁਸੀਂ ਆਜ਼ਾਦ ਤੌਰ ਤੇ ਨਹੀਂ ਲੜਨੀ ਹੈਗੀ, ਤੇ ਇਸ ਕਰਕੇ ਹੁਣ ਉਹ ਪ੍ਰਚਾਰ ਕਰਨਗੇ। ਹੋ ਸਕਦਾ ਕਿ ਅੱਜ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਉਹਨਾਂ ਨੇ ਬੋਲਤਾ, ਚਰਨਜੀਤ ਸਿੰਘ ਚੰਨੀ ਸਾਹਿਬ ਦਾ ਬੋਲਤਾ, ਬਾਕੀ ਲੀਡਰ ਵੀ ਕਹਿ ਸਕਦੇ। ਬਠਿੰਡਾ ਤੋਂ ਉਹਨਾਂ ਕਰਨਾ ਕਰਨਾ, ਕਿਉਂਕਿ ਮਾਨਸਾ ਜਿਹੜਾ ਉਹ ਬਠਿੰਡਾ ਦਾ ਪਾਰਟ, ਬਾਕੀ ਹੋ ਸਕਦਾ ਕਿ ਬਾਕੀ ਵੀ ਆ ਜਾਓ ਜੀ, ਸਾਡੇ ਵੀ ਪ੍ਰਚਾਰ ਕਰ ਲਓ, ਕਿਉਂਕਿ ਸਿੱਧੂ ਮੂਸੇਵਾਲਾ ਨੂੰ ਚਾਹੁਣ ਵਾਲੇ ਤੇ ਪਿੰਡਾਂ ਦੇ ਘਰਾਂ ਦੇ ਵਿੱਚ ਬੈਠੇ ਹੈਗੇ, ਔਰ ਸਿੱਧੂ ਮੂਸੇਵਾਲਾ ਨੂੰ ਲੈ ਕੇ ਲੋਕ ਅੱਜ ਵੀ ਆਏ ਕਿ ਪਿੰਡਾਂ ਦੇ ਵਿੱਚ ਮੁੰਡਿਆਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਚਾਹੇ ਉਹ ਕਿਸਾਨ ਸੀ ਚਾਹੇ ਕਿਸਾਨ ਨਹੀਂ ਸੀ, ਕੰਮ ਕਰਨਾ ਤੇ ਸਿਰਾਂ ਤੇ ਮੁੰਡਿਆਂ ਨੇ ਜੂੜੇ ਰੱਖਣੇ ਸ਼ੁਰੂ ਕਰ ਲਏ ਸੀ, ਪੱਗਾਂ ਬੰਨੀਆਂ ਰੱਖਣੀਆਂ ਸ਼ੁਰੂ ਕਰ ਦਿੱਤੇ। ਲੋਕ ਤੇ ਇਹ ਵੀ ਮਹਿਸੂਸ ਕਰ ਲਏ ਕਿ ਸਿੱਧੂ ਮੂਸੇਵਾਲਾ ਸਿੰਗਰ ਨਹੀਂ, ਸਿੱਧੂ ਮੂਸੇਵਾਲਾ ਇੱਕ ਸੋਚ ਸੀ, ਉਹ ਸੋਚ ਨੂੰ ਕਿਤੇ ਨਾ ਕਿਤੇ ਸੋਚ ਦਾ ਕਤਲ ਕੀਤਾ ਗਿਆ। ਲੋਕ ਤੇ ਇਹ ਵੀ ਗੱਲਾਂ ਕਰਦੇ ਨੇ, ਪਰ ਹੋ ਸਕਦਾ ਕਿ ਅੱਜ balkaur singh sidhu ਸਾਹਿਬ ਪ੍ਰਚਾਰ ਕਰਨ, ਹੋ ਸਕਦਾ 27 ਨੂੰ ਫਿਰ ਮਾਨਸਾ ਤੋਂ ਲੜਨ, ਹੋ ਸਕਦਾ ਕਿ ਉਹ ਅਸੈਂਬਲੀ ਦਾ ਹਿੱਸਾ ਬਣਨ, ਕਿਉਂਕਿ 27 ਦੇ ਵਿੱਚ ਲੱਗਦਾ ਹੋਊਗਾ ਕਿ ਮੈਂ ਜਿੱਤ ਸਕਦਾ ਨਾ। ਤੇ ਮੈਨੂੰ ਲੱਗਦਾ ਕਿ ਇਹ ਸਾਰੀਆਂ ਜਿਹੜੀਆਂ ਪਹਿਲੂ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਲੱਗੇ ਕਿ ਸਿਆਸਤ ਦੇ ਵਿੱਚ ਤੇ ਆ ਹੀ ਗਏ ਨੇ, ਤੇ ਸਿਆਸਤ ਤੋਂ ਬੰਦਾ ਇੱਕ ਵਾਰ ਆ ਜੇ ਤੇ ਉਹ ਦੂਰ ਰਹਿ ਕੇ ਵੀ ਨਹੀਂ ਗੁਜ਼ਾਰਾ ਹੈ, ਤੇ ਸਰਕਾਰ ਦੇ ਵਿੱਚ ਜਾਂ ਤੁਸੀਂ MLA ਜਾਂ MP ਬਣ ਜਾਓ ਫਿਰ ਵੀ ਗੁਜ਼ਾਰਾ ਨਹੀਂ। ਤੇ ਇਸ ਕਰਕੇ ਇਹਨੂੰ ਲੱਗਦਾ ਪੰਜਾਬ ਦੇ ਵਿੱਚ ਜਾਂ ਖਾਸ ਕਰਕੇ ਹਿੰਦੁਸਤਾਨ ਦੇ ਵਿੱਚ ਸਾਡਾ ਇੱਕ ਜਿਹੜੀ ਇੱਕ ਪ੍ਰਵਿਰਤੀ ਜੀ ਆ ਨਾ ਵੀ ਅਸੀਂ ਬੰਦੇ ਦੇ ਮਰਨ ਤੋਂ ਬਾਅਦ ਮੁੱਲ ਪਾਉਂਦੇ ਆ ਜਾਂ ਹਾਰਨ ਤੋਂ ਬਾਅਦ। ਸਿੱਧੂ ਮੂਸੇਵਾਲਾ ਹਰਾਤਾ, ਫਿਰ ਲੋਕਾਂ ਨੂੰ ਦੁੱਖ ਲੱਗਾ ਯਾਰ ਮਾੜਾ ਹੋ ਗਿਆ। ਜਿਵੇਂ ਖਡੂਰ ਸਾਹਿਬ ਵਾਲੇ ਲੋਕ ਕੀ ਕਹਿੰਦੇ ਹੈਗੇ ਨੇ, ਯਾਰ ਅਸੀਂ ਨਾ 2019 ਚ ਬੀਬੀ ਖਾਲੜਾ ਨੇ ਧੱਕਾ ਕੀਤਾ ਜੀ, ਸਾਨੂੰ ਜਿਤਾਉਣਾ ਚਾਹੀਦਾ ਸੀ, ਅਸੀਂ ਮੁੱਲ ਨਹੀਂ ਪਾਇਆ ਜਸਵੰਤ ਸਿੰਘ ਖਾਲੜਾ ਦਾ, ਅਸੀਂ ਕਾਹਦੇ ਪੰਥਕ ਆ। ਹੁਣ ਗੱਲਾਂ ਕਰਦੇ ਨੇ, ਪਛਤਾਵਾ ਕਰ ਰਹੇ ਨਾ, ਯਾਰ ਸਾਡੇ ਧੱਕਾ, ਅਸੀਂ ਬੀਬੀ ਨਾਲ ਬਹੁਤ ਧੋਖਾ ਕੀਤਾ, ਧੱਕਾ ਕੀਤਾ, ਪਛਤਾਵਾ। ਤੇ ਉਹ ਕਹਿੰਦੇ ਨੇ ਅਬ ਕੇ ਕਹਿੰਦੇ ਨੇ ਅਬ ਕੇ ਪਛਤਾਨੇ ਕੇ ਫਿਰ ਜਬ ਚਿੜੀਆ ਚੁੱਗੀ ਖੇਤ ਨਾ। ਤੇ ਮੈਨੂੰ ਇਹ ਲੱਗਦਾ ਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਲੋਕਾਂ ਦੀ ਹਮਦਰਦੀ ਵਧੀ ਆ, ਉਹਨੂੰ ਲੈ ਕੇ ਹੀ ਕਾਂਗਰਸ ਪਾਰਟੀ ਨੇ ਲੱਗਾ ਕਿ ਨਹੀਂ ਸਿੱਧੂ ਮੂਸੇਵਾਲਾ ਸਾਹਿਬ ਦੇ ਫਾਦਰ ਚੋਣ ਨਾ ਲੜਨ ਆਜ਼ਾਦ ਤੌਰ ਤੇ, ਤੇ ਸਾਡੇ ਵਾਸਤੇ ਪ੍ਰਚਾਰ ਕਰਨ। 3 ਸੀਟਾਂ ਤੋਂ ਹੋ ਗਈਆਂ, ਉਹ ਮਾਨਸਾ ਫੋਕਸ ਕਰਨਗੇ, ਉਹ ਚਰਨਜੀਤ ਚੰਨੀ ਦੇ ਹਲਕੇ 'ਚ ਵੀ ਜਾਣਗੇ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਹਲਕੇ 'ਚ ਜਾਣ ਤੇ ਬਾਕੀਆਂ ਦੇ ਹਲਕੇ ਵਿੱਚ ਜਾ ਕੇ ਪ੍ਰਚਾਰ ਕਰ ਸਕਦੇ ਨੇ। ਪਰ ਮੈਨੂੰ ਇਹ ਲੱਗਦਾ ਕਿ ਜਿਹੜਾ ਰੱਬ ਨੇ ਜੀ ਦਿੱਤਾ, ਜ਼ਿਆਦਾ ਜਿਹੜਾ ਸਮਾਂ ਨਾ ਉਹਨਾਂ ਨੂੰ ਉਹਨਾਂ ਦੇ ਨਾਲ ਹੀ ਬਿਤਾਉਣਾ ਚਾਹੀਦਾ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਦੋ ਤਿੰਨ ਮਸਲਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਕੀ ਮੰਨਦੇ ਹੋ, ਕੀ ਸੋਚਦੇ ਹੋ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।